ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ 8-9 ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰਸਿੰਘ ਦੀ। ਤੇ ਸੁਰਸਿੰਘ ਪਿੰਡ ਤੋਂ ਇੱਕ ਸੜਕ ਪਿੰਡ ਭੁੱਚਰ ਨੂੰ ਜਾਂਦੀ ਹੈ। ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਉਹਨਾਂ ਦਾ ਫਾਰਮ ਆ ਜਾਂਦਾ, ਠੀਕ ਆ ਜੀ। ਨੰਬਰ ਹਰ ਵਾਰ ਦੀ ਤਰ੍ਹਾਂ ਆਪਾਂ ਸਕਰੀਨ ਦੇ ਥੱਲੇ ਚਲਾ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਬਾਕੀ ਮਾਲ ਸਾਰੇ ਭਰਾਵਾਂ ਨੂੰ ਪਤਾ ਹੀ ਆ, ਜਿਹੜੇ ਆਪਣੇ ਸੱਜਣ ਵੀਰ ਪੁਰਾਣੇ ਜੁੜੇ ਆ, ਮਾਲ ਧੜਾ ਧੜ ਜਿਹੜਾ ਦੋਸਤੋ ਰੂਟੀਨ ਦੇ ਵਿੱਚ ਹੀ ਆਉਂਦਾ, ਵਿਕਦਾ ਰਹਿੰਦਾ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਦਿਖਾਉਣੀਆਂ ਭਰਾਵਾਂ ਨੂੰ, ਦੋ ਮੱਝਾਂ ਨੇ, ਠੀਕ ਆ ਜੀ। ਵਹਿੜਾਂ ਸੂਈਆਂ ਸਵਾਈਆਂ ਨੇ, ਇੱਕ ਝੋਟੀ ਬਹੁਤ ਖੂਬਸੂਰਤ ਵੀਰ ਸੰਦੀਪ ਨੇ ਲਿਆਂਦੀ ਆ, ਬਹੁਤ ਪਿਆਰੀ ਕੱਟੀ ਆ, ਤਕਰੀਬਨ ਇਸ ਵਕਤ ਬੌਲੇ ਦੇ ਵਿੱਚ ਹੀ ਚੰਗੀ ਸਟਾਰਟਿੰਗ ਕਰ ਗਈ ਆ। ਇੱਕ ਵਾਰੀ ਮੋਟੇ ਤੌਰ ਤੇ ਤੁਹਾਨੂੰ ਸਾਰੇ ਪਸ਼ੂ ਆਪਾਂ ਦਿਖਾ ਦਿੰਦੇ ਆ। ਤੇ ਇੱਕ ਨੀਲੀ ਰਾਵੀ ਦੇ ਸ਼ੌਕੀਨ ਭਰਾਵਾਂ ਦੇ ਲਈ ਤੋਹਫਾ ਹੈ, ਗੱਭਣ ਮੱਝ ਦਿਖਾਉਣੀ ਆ। ਬਾਕੀ ਤਿਆਰੀ ਤਿਉਰੀ ਬਨਾਥਨਾ ਕਾਫੀ ਸੋਹਣਾ ਮੁਕੰਮਲ ਕਰੀ ਬੈਠੀ ਆ, ਬਾਡੀ ਵੇਟ ਚੰਗਾ, ਪੂਰੀ ਵਜਨ ਲੋਡ ਵਾਲੀ ਆ, ਠੀਕ ਆ ਜੀ। ਤੇ ਜਿਹੜੀ ਇੱਧਰ ਤੁਹਾਨੂੰ ਝੋਟੀ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ, ਇਹ ਇਸ ਵਕਤ ਤਕਰੀਬਨ ਚੰਗੇ ਬੌਲੇ ਤੇ ਚੱਲਣ ਡਈ ਆ। ਸੋ ਜਿਹੜੇ ਭਰਾ ਨੇ ਅੱਗੇ ਮੋਹਰਾ ਬਰੀਡ ਦਾ ਸ਼ੌਂਕ ਆ, ਠੀਕ ਆ ਜੀ, ਉਹ ਤੁਸੀਂ ਪੂਰਾ ਕਰ ਸਕਦੇ ਜੇ। ਚੰਗੀ ਕੁਆਲਿਟੀ ਦੀ ਝੋਟੀ ਆ, ਨਾੜੂਏ ਤੇ ਬੱਚਾ। ਤਿੰਨ ਵਹਿੜਾਂ ਨੇ, ਠੀਕ ਆ, ਤਿੰਨਾਂ ਵਹਿੜਾਂ ਦੀ ਡਿਟੇਲ ਤੁਹਾਨੂੰ ਪ੍ਰੋਪਰ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 12 ਦਸੰਬਰ ਤੇ ਸਮਾਂ ਕੋਈ ਸ਼ਾਮ ਦੇ 3, 4, 3, 4 ਵਜੇ ਦਾ ਟਾਈਮ ਆ। ਮਾਲ ਆਲਮੋਸਟ ਸੂਇਆ ਸਵਾਇਆ, ਇੱਕੋ ਇੱਕ ਮੱਝ ਗੱਭਣ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ ਠੀਕ ਠਾਕ ਜੀ?
ਬੜੇ ਵਧੀਆ ਭਰਾ, ਕਾਇਮ ਸੇ ਤਾਂ?
ਜੀ ਐਨ ਵੀਰ ਜੀ, ਐਨ ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਭਰਾ।
ਹਾਂਜੀ ਹਾਂਜੀ।
ਸੰਦੀਪ ਵੀਰੇ, ਪੰਜ ਐਨੀਮਲ ਅੱਜ ਆਪਣੇ ਕੋਲੇ ਵਿਕਾਊ ਆ।
ਪੰਜ ਆ ਸੰਧੂ ਸਾਹਿਬ, ਅੱਠ ਕੁ ਨਗ ਹੈਗੇ, ਤਿੰਨ ਕੁ ਸਵੇਰ ਦੇ ਵਿਕੇ ਆ, ਪੰਜ ਹੁਣ ਆਪਣੇ ਕੋਲ ਆ, ਜਿਨ੍ਹਾਂ ਦੇ ਵਿੱਚ ਦੋ ਆਪਣੇ ਕੋਲ ਝੋਟੀਆਂ ਵਾ ਤੇ ਤਿੰਨ ਆਪਣੇ ਕੋਲ ਵਹਿੜਾਂ ਵਾ।
ਠੀਕ ਆ ਜੀ। ਹਾਂਜੀ, ਠੀਕ ਹੈ, ਠੀਕ ਆ, ਠੀਕ ਹੈ ਭਰਾ।
ਤਿੰਨੇ ਵਹਿੜਾਂ ਤਾਜ਼ੀਆਂ ਸੂਈਆਂ ਵਾ, ਗਿੱਲੇ ਨਾੜੂ ਸੰਧੂ ਸਾਹਿਬ ਬਿਲਕੁਲ। ਹਾਂਜੀ,
ਮਤਲਬ ਕਿ ਵਹਿੜਾਂ ਵੀ ਚਲੋ ਸਾਫ ਸੁਥਰੀਆਂ ਨੇ ਤੇ ਬਾਕੀ ਇੱਕ ਨੀਲੀ ਦਾ ਵੀ ਪੀਸ ਆ ਗਿਆ।
ਨੀਲੀ ਰਾਵੀ ਸੰਧੂ ਸਾਹਿਬ ਪੀਸ ਆ ਵੀ ਫੱਟੇ ਲਾਈ ਫਿਰਦੀ ਆ। ਦੂਜੇ ਸੂਏ ਦਾ ਦੁੱਧ 13-14 ਕਿਲੋ ਦਾ ਰਿਹਾ ਵਾ। ਚੰਗੀ ਮੈਂਹ ਆ, ਬਹੁਤ ਜ਼ਿਆਦੀ ਖਰੀ।
ਹਾਂ, ਝੋਟੀ ਜਿਹੜੀ ਝੋਟੀ ਵੀ ਤਾਜ਼ੀ ਸੂਈ ਉਹ ਵੀ ਚੰਗੀ ਆ।
ਹਾਂਜੀ, ਝੋਟੀ ਥੱਲੇ 14 ਕਿਲੋ ਬੌਲਾ ਹੀ ਹੋਊਗਾ ਸੰਧੂ ਸਾਹਿਬ, 14 ਲੀਟਰ ਬੌਲਾ ਮੈਂ ਇੱਥੇ ਲੀਟਰ ਬਣਾ ਕੇ ਵੇਚੂੰਗਾ।
ਠੀਕ ਆ,
ਕਈ ਆਖਦੇ ਨਾ 14 ਕਿਲੋ ਬੜੀ ਦੂਰ ਹੁੰਦਾ, ਇੰਨਾ ਮਾਣਿਆ ਸੰਧੂ ਸਾਹਿਬ ਮੈਂ ਲੀਟਰ ਮਰਾ ਕੇ ਝੋਟੀ ਵੇਚ ਦੂੰਗਾ।
ਚੰਗੀ ਆ ਵੀ ਕਹਿੰਦੀ ਘੁੰਮਦੀ ਝੋਟੀ ਆ।
ਕਹਿੰਦੀ ਘੁਮਾਉਂਦੀ ਆ, ਦੁੱਧ 18 ਕਿਲੋ ਕਰੂਗੀ ਜਿਹਦਾ ਜੇ ਨਾੜੂ ਨਾਲ ਆ ਬੱਚੇ ਦਾ।
ਠੀਕ ਆ ਜੀ। ਸੋ ਜਦੋਂ ਆਪਾਂ ਝੋਟੀ ਤੇ ਜੋ ਪਸ਼ੂਆਂ ਤੇ ਗਏ, ਪੂਰੀ ਡਿਟੇਲ ਮਿਲੂਗੀ ਤੁਹਾਨੂੰ ਸਾਰਿਆਂ ਨੂੰ, ਠੀਕ ਆ ਜੀ।
ਹਾਂਜੀ, ਪੂਰੀ ਦਵਾਂਗੇ ਜੀ ਪੂਰੀ।
ਸ਼ੁਰੂਆਤ ਕਰ ਲਾ ਵੀਰ ਸੰਦੀਪ, ਬਲੈਕ ਰੰਗ ਦੇ ਵਿੱਚ ਵੈੜ ਆ ਗਈ।
ਇਹ ਸੰਧੂ ਸਾਹਿਬ ਸਵੇਰੇ ਵੈੜ ਸੂਈ ਆ, ਜੇਰ ਜੂਰ ਪਾਈ ਆ, ਇੱਕ ਚਵਾਈ ਇਹਦੀ ਹੋਈ ਆ, ਵੱਛੀ ਨੂੰ ਜਨਮ ਦਿੱਤਾ।
ਲਓ ਜੀ, ਮਗਰ ਵੱਛੀ ਆ, ਜਰਸੀ
ਫਾਰਮ ਚੋਂ ਵੈੜ ਲਈ ਆ, ਵੈੜ ਬਹੁਤ ਜ਼ਿਆਦੀ ਸੰਧੂ ਸਾਹਿਬ ਖਰੀ ਆ।
ਜਰਸੀ ਕ੍ਰੋਸ ਆ ਗਈ ਨਾ।
ਹਾਂਜੀ, ਜਰਸੀ ਕ੍ਰਾਸ ਆ ਜੀ। ਪਹਿਲੇ ਸੂਏ ਦਾ ਇਹਦਾ ਕਰਮਾਂ ਵਾਲੀ ਜਰਸੀ ਕ੍ਰਾਸ ਦਾ ਰਿਕਾਰਡ ਰਿਹਾ ਜੀ 24-25 ਕਿਲੋ ਦਾ।
ਓਕੇ, ਹਾਂਜੀ,
ਦੂਜਾ ਸੂਆ ਸੂਈ ਆ ਜੀ, ਸਵੇਰੇ 7.5 ਕਿਲੋ 8 ਕਿਲੋ ਦੇ ਲਗਭਗ ਅਸੀਂ ਕੱਢੀ ਆ ਜੀ, ਤੇ ਦੂਜੀ ਚਵਾਈ ਹੁਣ ਹੋਣੀ ਆ ਜੀ।
ਠੀਕ ਆ ਜੀ। ਲਓ ਜੀ, ਦੂਜੀ ਚਵਾਈ ਜਿਹੜੀ ਹੁਣ ਕਰ ਦਿੱਤੀ ਜਾਊਗੀ।
ਬਾਕੀ ਹੱਥੀਂ ਚਵਾਈ ਵਾਲਾ ਥਣ ਆ, ਕੋਈ ਗੱਲ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਭਾਵੇਂ ਇਸ ਤਰ੍ਹਾਂ ਹੀ ਬਹਿ ਕੇ ਧਾਰਾਂ ਮਾਰੀ ਜਾਓ।
ਆਹ ਲਓ ਜੀ, ਬਾਕੀ ਗੁੱਲ ਗੱਲ ਬਹੁਤ ਕਾਇਮ ਆ, ਮੁੱਠੀ ਮੁੱਠੀ ਥਣ ਵੇਖੋ ਮੇਰੇ ਵੀਰ, ਆਹ ਵੇਖੋ ਜੀ।
ਸੋ ਥਣ ਵੇਖੋ ਕਿਹੜਾ ਲੱਗਾ, ਕੁਆਲਿਟੀ ਵਾਲਾ ਥਣ ਆ, ਠੀਕ ਆ ਜੀ। ਵਿਰਲ ਵੰਡ ਤੇ ਪੀੜੀ ਦੇ ਪਾਵੇ ਹੀ ਆ ਨਿਰੇ, ਠੀਕ ਆ ਜੀ। ਚੌਂ ਗੁੱਠਾਂ ਤੇ ਬੜਾ ਚੰਗਾ ਨਖੇੜ, ਚੰਗਾ ਸੋਹਣਾ ਗੈਪ ਸਪੇਸ।
ਮੈਂ ਨਾ ਸੰਧੂ ਸਾਹਿਬ ਭਾਵੇਂ ਇਸ ਤਰ੍ਹਾਂ ਹੀ ਧਾਰਾਂ ਮਾਰੀ ਜੋ, ਬਹੁਤ ਜ਼ਿਆਦਾ ਠੰਡੀ ਧੀਰੀ ਕਰਮਾ, ਬਹੁਤ ਜ਼ਿਆਦਾ ਖਰੀ ਆ ਧਾਰ ਆ।
ਨਹੀਂ, ਮੋਟੀ ਧਾਰ ਆ ਹਨਾ, ਜਿੱਡਾ ਮੋਟਾ ਥਣ ਓਡੀ ਮੋਟੀ ਧਾਰ ਆ। ਸੋ ਦੂਜਾ ਸੂਆ ਦੋਸਤੋ ਇਹ ਵੈੜ ਸੂਈ ਅੱਜ ਮਾਰਨਿੰਗ ਆ, ਮਗਰ ਵੱਛੀ ਹੈ।
ਮਗਰ ਵੱਛੀ ਆ ਗਈ ਜੀ।
ਲਓ ਜੀ, ਜਰਸੀ ਮਗਰ ਵੱਛੀ ਆ।
ਹਾਂਜੀ, ਜਰਸੀ ਵੱਛੀ ਆ ਗਈ। ਥੋੜਾ ਜਿਹਾ ਨਾ ਇਹ ਰਿਹਾ ਵਾ ਗਲ ਚ ਹੀ ਪੜਾ ਜਿਹਾ, ਇਹ ਤਾਂ ਮੋਰੀ ਦਾ ਕਰਦੀ ਐ ਇਹਨੂੰ, ਮੈਂ ਇਸੇ ਕਰਕੇ ਮੈਂ ਗਲੋਂ ਫੜ ਕੇ ਤੋਰਦਾ ਆਹ ਕਰਮਾਂ ਦੀ।
ਹਾਂ ਹਾਂ, ਮੋਰੀ ਮਾਰੀ ਦਾ ਕਰਦੀ ਹਨਾ। ਹਾਂ, ਲਓ ਜੀ ਕਰੋ check. So full heavy body weight ਆ। ਚਲੋ ਵੈਸੇ ਚਲੋ ਆਪਾਂ ਹਮੇਸ਼ਾ ਹੀ ਨੋਟ ਕਰਾ ਦਈਦਾ ਵੀ ਜਿਹੜਾ ਪਸ਼ੂ ਚਲੋ ਸੂਇਆ ਤਾਜ਼ਾ ਸੂ ਸੁਭਾਅ ਮਨਾਉਂਦਾ ਜ਼ਰੂਰ ਆ। ਬਾਕੀ ਇਹ ਕਰਮਾਂ ਵਾਲੀ ਵੇਖੋ ਤੁਸੀਂ ਫਿੱਟ ਪੂਰੀ ਭਾਰੇ ਸਰੀਰ ਦੀ ਆ, ਮਹਿਸੂਸ ਹਾਂ ਨਿੱਗਰ ਲੇਵੇ ਦੀ ਆ ਤੇ ਮਹਿਸੂਸ ਨਹੀਂ ਕਰਾਉਂਦੀ ਵੀ ਜਿਵੇਂ ਅੱਜ ਮਾਰਨਿੰਗ ਸੂਈ ਸਵਾਈ ਆ।
ਨਿੱਗਰ ਲੇਵੇ ਦੀ ਆ ਸੰਧੂ ਸਾਹਿਬ, ਪੂਰੀ ਵੱਡੀ ਵਹਿੜ ਆ, ਫਾਰਮ ਵਾਲੀ ਆ ਵੱਛੀ।
ਮੇਰਾ ਭਰਾ ਆ ਨਿਗਾਹ ਦੇ ਵਿੱਚੋਂ ਕੱਢੋ, ਵੇਖੋ ਤੁਸੀਂ ਜਲਵਾ, ਬਹੁਤ ਖੂਬਸੂਰਤ ਕੰਪੈਕਟ ਜਿਹਾ ਆਰਡਰ ਕਰਮ ਵਾਲੀ ਨੂੰ। ਕੋਈ ਚੌਥੀ ਮਤਲਬ ਕਿ ਚੌਂ ਥਣਾਂ ਤੋਂ ਬਗੈਰ ਕੋਈ ਪੰਜਵੀਂ ਛੇਵੀਂ ਕੋਈ ਫੋੜ ਛਾਂਗ ਤੁਹਾਨੂੰ ਨਜ਼ਰ ਨਹੀਂ ਆਊਗੀ। ਬਾਕੀ ਵੇਲ ਬੂਲ ਚੰਗੀ ਸੋਹਣੀ ਆ, ਸਨੱਪ ਸਨੂਪ ਬਹੁਤ ਜ਼ਿਆਦਾ, ਲੇਵੇ ਆਰਡਰ ਦੀ ਕੁਆਲਿਟੀ ਚੰਗੀ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਚਵਾਇਆ ਵੀਰ?
25 ਕਿਲੋ ਦਾ ਰਿਕਾਰਡ ਰਿਹਾ ਸੰਧੂ ਸਾਹਿਬ।
ਠੀਕ ਹੈ ਭਰਾ, ਲਓ ਜੀ ਕਰੋ ਚੈੱਕ।
ਹਾਂਜੀ,
ਸੋ ਜਿੰਨੀ ਵੀ ਆ ਕਰਮਾਂ ਵਾਲੀ ਬਿਲਕੁਲ ਐਂਡ ਚੀਜ਼ ਆ। ਥਣ ਲੇਵੇ ਦੀ ਮੇਰਾ ਭਰਾ ਤੁਸੀਂ ਚੈੱਕ ਕਰ ਲਓ, ਵਹਿੜ ਦੁੱਧ ਵਾਲੀ ਆ। ਬਾਕੀ ਮਾਰਨਿੰਗ ਆਪਣੇ ਕੋਲ ਵੀਰ ਸੰਦੀਪ ਜਦੋਂ ਸੂਈ ਜੇਰ ਪਾਤੀ ਤੜਕੇ।
ਜੇਰ ਦੀ ਵੀਡੀਓ ਸਾਰਾ ਕੁਝ ਸੰਧੂ ਸਾਹਿਬ ਆਪਣੇ ਕੋਲ ਹੈਗਾ ਵਾ।
ਠੀਕ ਆ ਜੀ,
ਪਹਿਲੇ ਸੂਏ ਦਾ ਵੱਛੀ ਦਾ 24-25 ਕਿਲੋ ਦਾ ਰਿਕਾਰਡ ਰਿਹਾ, ਦੂਜਾ ਸੂਆ ਵਹਿੜ ਸੂਈ ਆ।
ਠੀਕ ਆ ਜੀ।
ਬਾਕੀ ਵਹਿੜ ਤੁਹਾਨੂੰ ਪਤਾ ਹੋਏਗਾ ਇਹ ਵੀ ਬਹੁਤ ਵੱਡੀ ਆ, ਫੁੱਲ ਸਾਈਜ਼ ਆ ਪੂਰੀ ਜਿੰਨੀ ਹੈਗੀ ਕਰਮਾਂ ਵਾਲੀ,
ਹਾਂ ਹਾਂ ਹਾਂ, ਆ ਦੇਖ, ਲਓ ਜੀ ਕਰੋ ਚੈੱਕ। ਸੋ ਥੱਬਿਆਂ ਦਾ ਲੇਵਾ ਕਰਮ ਵਾਲੀ ਦੇ ਥੱਲੇ, ਠੀਕ ਆ ਜੀ। ਬਾਕੀ ਬਣਾ ਥਣਾ ਚੰਗਾ, ਪੂਰੀ ਬਣ ਬੁਣ ਕੇ ਸੂਈ ਹੈ ਕਰਮ ਵਾਲੀ ਅੱਜ ਹਨਾ।
ਬਹੁਤ ਵੱਡੀ ਵਹਿੜ ਆ ਸੰਧੂ ਸਾਹਿਬ। ਹਾਂਜੀ ਹਾਂਜੀ,
ਲਿਆਓ ਮੋੜ ਲਿਆਓ ਜੀ। ਸੋ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਬਾਕੀ ਹੈ ਓਵਰਆਲ ਜਿੰਨੀ ਸਾਰੀ ਬਲੈਕ ਆ, ਕੁਝ ਕੁ ਹਵਾਨੇ ਦੇ ਉੱਪਰ ਵਾਈਟ ਜਿਹੜਾ ਤੁਹਾਨੂੰ ਡਾਟ ਸਪੋਟ ਨਜ਼ਰ ਆਉਣਗੇ। ਵੈਸੇ ਇੱਕ ਥਣ ਜਿਹੜਾ ਦੋ ਥਣ ਵਾਈਟ ਵੀ ਆ। ਜਿੰਨੇ ਵੀ ਆ ਕਰਮ ਵਾਲੀ ਬਣਤਰ ਬੁੰਤਰ ਦੀ ਬਹੁਤ ਹੀ ਚੰਗੀ ਆ, ਠੀਕ ਆ।
ਬੰਦ ਆ ਸੰਧੂ ਸਾਹਿਬ,
ਬਾਕੀ ਉੱਤੋਂ ਤੁਸੀਂ ਵੇਖੋਗੇ ਫਲੈਟ ਆ, ਖੜਨੀ ਖਲੋਣੀ ਦੀ ਚੰਗੀ ਆ, ਸਟਰੇਟ ਆ ਪੂਰੀ
ਬਹੁਤ ਵੱਡੀ ਵਹਿੜ ਆ ਸੰਧੂ ਸਾਹਿਬ। ਬਾਕੀ ਜਿੰਨੀ ਵੀ ਹੈਗੀ ਆ ਪੂਰੀ ਯਾਰ ਫੱਬੀ ਤੱਬੀ ਆ।
ਆ, ਸਿੱਧੀ ਸੁੱਧੀ ਬੜੀ ਹੈ।
ਦੁੱਧ 25-26 ਕਿਲੋ ਪਹਿਲੇ ਸੂਏ ਪਾਇਆ, ਹਰਕੀ ਵੱਧ ਵੀ ਪਾ ਸਕਦੀ ਆ।
ਠੀਕ ਹੈ ਭਰਾ,
ਚਵਾਈ ਦੀ ਇੱਕ ਨੰਬਰ ਨਿਕਲੀ ਆ ਸੰਧੂ ਸਾਹਿਬ, ਮਹਾਰਾਜ ਸੁੱਖ ਰੱਖੇ। ਚੋਣਾ ਵੇਖੋ,
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਚਵਾਈ ਚੁਵਾਈ ਕਰਮ ਵਾਲੀ ਗਰਲ ਕਰ ਲਈ ਆ। ਆਹ ਵੇਖੋ ਮੇਰੇ ਭਰਾ, ਠੀਕ ਆ ਜੀ। ਵੇਖੋ ਮੋਟੀ ਧਾਰ ਆਉਂਦੀ ਹੈ ਕਿ ਨਹੀਂ, ਅੰਗੂਠੇ ਜਿਹੜੀ ਮੋਟੀ ਧਾਰ ਪੈਂਦੀ ਹੈ, ਠੀਕ ਆ ਜੀ, ਚੰਗੀ ਆ। ਓਕੇ ਠੀਕ ਆ ਜੀ, ਓਕੇ ਸੰਦੀਪ। ਲਓ ਵੀ ਇਹ ਜਿਹੜੀ ਵੈੜ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਦਿੱਤੀ ਆ, ਨਸਲ ਬਰੀਡ ਤੁਹਾਨੂੰ ਦੱਸ ਦਿੱਤਾ, ਮਗਰ ਵੱਛੀ ਨੂੰ ਜਨਮ ਦਿੱਤਾ, ਬਿਲਕੁਲ ਕਾਫੀ ਕਲਰ ਚਾਹੇ ਬਰਾਊਨ ਜਿਹਾ ਮਗਰ ਰੰਗ ਆ ਬੱਚੇ ਦਾ। ਤੇ ਇਹਦਾ ਮੁੱਲ ਸੰਦੀਪ ਕੀ ਰੱਖਿਆ ਫਿਰ?
ਵੱਡੀ ਵਹਿੜ ਆ ਸੰਧੂ ਸਾਹਿਬ। ਸੰਧੂ ਸਾਹਿਬ ਪੰਜਾਬ ਵਾਲੀ ਜਰਸੀ ਕਰਾਓ ਜਾਂ ਬਾਕੀ ਮੁੱਲ ਦਾ ਕਰਨ ਨੂੰ ਭਾਵੇਂ ਆਪਾਂ ਇੱਕ 20 ਕਰੀਏ ਇੱਕ 10 ਕਰੀਏ, ਜਾਇਜ਼ ਬਿਲਕੁਲ ਦੇ ਦੇਣੀ ਆਪਾਂ।
ਹਾਂਜੀ,
95,000 ਦੀ ਵੱਛੀ ਦੇ ਦਈਏ ਜੀ।
95 ਦੀ ਕਰਕੇ ਛੋਟਾ ਛਾਟਾ 90 ਦੀ।
ਹਾਂਜੀ, 90 ਦੀ।
ਹੱਕ ਰੱਖਦੀ ਆ ਵੈੜ, ਬਾਕੀ ਮਾਰ ਦਈਏ ਛਾਲ ਇੱਕੋ ਇੱਕ ਨਾ ਹਾਂ ਜਿਸ ਨੂੰ।
87,000 ਦੀ ਵੈੜ ਦੇ ਦਾਂਗੇ। ਹਾਂ ਜੀ, ਜੈਸ ਨੋ ਸੰਧੂ ਸਾਹਿਬ, ਵੈੜ ਇੱਕ ਦੱਸਦੀ ਹੈ, ਪਰ ਆਪਾਂ ਚਲੋ ਜੇ ਜਾਇਜ਼ ਲਈ ਤਾਂ ਜਾਇਜ਼ ਹੀ ਦੇ ਦਾਂਗੇ।
ਲਓ ਜੀ, 87,000 ਦੀ ਚੱਕੋ। ਵਾਹ ਜੀ ਵਾਹ।
87,000 ਦੀ ਵੱਛੀ ਦੇਵਾਂਗੇ ਜੈਸ ਨੋ।
ਲਓ ਜੀ, 87,000 ਦੀ ਅੱਜ ਆਪਣੇ ਭਰਾ ਲੈ ਜਿਓ, ਠੀਕ ਆ ਜੀ।
ਭਾਵੇਂ ਕੋਈ ਥਣਾਂ ਨੂੰ ਹੱਥਾਂ ਨਾਲ ਲਾਵੇ, ਇਸ ਤਰ੍ਹਾਂ ਸੰਧੂ ਸਾਹਿਬ ਮੰਗਾ ਲੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਇੱਕ ਨੰਬਰ ਵੈੜ ਹੋਊਗੀ।
ਲਓ ਜੀ, ਬਾਕੀ ਧਾਰਾਂ ਮਾਰ ਕੇ ਤੁਹਾਨੂੰ ਖੁੱਲੀਆਂ ਡੁੱਲੀਆਂ ਦਿਖਾਤੀਆਂ ਨੇ, ਕੋਈ ਸ਼ੱਕ ਹੀ ਨਹੀਂ ਰਹਿ ਗਿਆਗਾ ਕੋਈ ਚੋਣ ਚਵਾ ਦੇ ਵਿੱਚ, ਠੀਕ ਆ।
ਹਾਂਜੀ,
ਬਾਕੀ ਕਰੋ ਮੇਰੇ ਭਰਾ ਪਹਿਲ ਕਦਮੀ, 25-24 ਲੀਟਰ ਪਹਿਲੇ ਸੂਏ ਨੇ ਦੁੱਧ ਚਵਾਇਆ, ਠੀਕ ਆ।
ਬੜੀ ਖਰੀ ਵੈੜ ਆ ਸੰਧੂ ਸਾਹਿਬ ਜਿਹਨੂੰ ਕਹਿੰਦੇ, ਬਾਕੀ ਰਾਜੀ ਰੂਜੀ ਬਹੁਤ ਜ਼ਿਆਦੀ ਆ।
ਹਾਂ, ਰਾਜੀ ਚੰਗੀ ਆ, ਬੂਥੀ ਬੱਥੀ ਮੂੰਹ ਮੱਥਾ ਚੰਗਾ।
ਹਾਂਜੀ ਹਾਂਜੀ,
ਅੱਗੇ ਸੈਕਿੰਡ ਨੰਬਰ ਤੇ ਆ ਜਾਈਏ ਤੇ ਇੱਕ ਆਪਣੇ ਕੋਲ ਆਹ ਵੈੜ ਆ ਗਈ ਕ੍ਰਾਸ।
ਕ੍ਰਾਸ ਵੈੜ ਆ ਗਈ, ਇਹ ਵੀ ਬੜੀ ਜ਼ਿਆਦਾ ਠੰਡੀ ਧੀਰੀ ਆ ਸੰਧੂ ਸਾਹਿਬ।
ਠੀਕ ਹੈ ਭਰਾ।
ਇਹ ਵੀ ਭਾਵੇਂ ਕਰਮਾਂ ਥੱਲੇ ਇਸ ਤਰ੍ਹਾਂ ਹੀ ਬਹਿ ਜਾਓ, ਪਹਿਲਾਂ ਹੀ ਬਹਿ ਕੇ ਧਾਰਾਂ ਮਾਰੀ ਜਾਓ, ਇਹਨੂੰ ਨਹੀਂ ਕੋਈ ਪਰਵਾਹ।
ਆਹ ਦੇਖੋ ਜੀ, ਅਗਲੇ ਥਣਾਂ ਦੀ ਚਵਾਈ ਕਰ ਲਿਓ ਚੈੱਕ, ਠੀਕ ਆ।
ਆਹ ਵੇਖੋ, ਕੋਈ ਬੱਚਾ ਛੱਡਣ ਦੀ ਲੋੜ ਨਹੀਂ ਕਿਸੇ ਥੱਲੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਲਓ ਜੀ, ਗਰਲ ਗਰਲੀ ਕਿ ਨਹੀਂ, ਅਗਲੇ ਪਿਛਲੇ ਥਣਾਂ ਦੀ ਚਵਾਈ ਮੇਰਾ ਵੀਰ ਮਾਰੀ ਚਲੋ ਨਿਗਾਹ।
ਮੱਛੀ ਮੋਟਰੀ ਆ।
ਦੁੱਧ ਕਿੰਨਾ ਇਸ ਵਕਤ?
ਦੁੱਧ 18 ਕਿਲੋ ਹੋਊਗਾ ਜੀ ਹਾਜ਼ਰ,
18 ਕਿਲੋ। ਲਓ ਜੀ, 18 ਕਿਲੋ ਹਾਜ਼ਰ ਦੁੱਧ ਆ, ਮਗਰ ਇਹਦੇ ਵੱਛਾ।
ਕੰਡੇ ਵਾਲਾ। ਮਗਰ ਇਹਦੇ ਵੱਛਾ ਆ ਗਿਆ ਜੀ।
ਲਓ ਜੀ, ਮਗਰ ਵੱਛਾ, ਠੀਕ ਆ। ਸੋ ਬਿਲਕੁਲ ਤਾਜੀ ਸੂਈ ਹੈ ਤੇ 18 ਕਿਲੋ ਤੇ ਇਸ ਵਕਤ ਹੀ ਚੱਲਣ ਡਈ ਆ।
ਸੰਧੂ ਸਾਹਿਬ, ਸੂਈ ਨੂੰ ਅਜੇ ਚੌਥਾ ਦਿਨ ਜੀ ਅੱਜ।
ਠੀਕ ਆ ਜੀ।
ਹਾਂਜੀ,
ਸੋ ਚੌਥਾ ਦਿਨ ਆ ਤੇ ਕੱਦ ਕੁੱਦ ਚਲੋ ਵੱਡੀਆਂ ਵਹਿੜਾਂ ਦੇ ਵਿੱਚ ਆਉਂਦਾ, ਠੀਕ ਆ ਜੀ। ਮੀਡੀਅਮ ਤੋਂ ਪਲੱਸ ਆ, ਲੰਬਾਈ ਲੰਬੂਈ ਵਹਿੜ ਦੀ ਚੰਗੀ ਆ, ਲੇਵਾ ਨਿੱਗਰ।
ਲੇਵਾ ਨਿੱਗਰਿਆ
ਬਾਕੀ ਸਾਹਮਣੇ ਤੁਹਾਡੇ ਆ ਦੇਸੀ ਰਿਹਾ, ਠੀਕ ਆ ਜੀ, ਮੁੱਠੀ ਵਾਲਾ ਥਣ। ਸੋ ਚਵਾਈ ਕਿਉਂਕਿ ਦੂਰ ਦਰਾਡੇ ਆਪਣੇ ਭੈਣ ਭਰਾ ਬੈਠੇ ਆ, ਆਨਲਾਈਨ ਵੀ ਕਈ ਭਰਾ ਸੌਦਾ ਕਰ ਲੈਂਦੇ ਆ।
ਸੰਧੂ ਸਾਹਿਬ, ਭਾਵੇਂ ਮੈਂ ਨਾ ਕੋਈ ਇਸ ਤਰ੍ਹਾਂ ਹੀ ਰੁਪਈਏ ਪਾ ਦੇ, ਇਸ ਤਰ੍ਹਾਂ ਮਾਲ ਘੱਲ ਦਾਂਗੇ, ਜਿਹੜਾ ਆਪਾਂ ਨਾ ਖੋਟਾ ਮਾਲ ਲੈਣਾ ਤੇ ਨਾ ਸੰਧੂ ਸਾਹਿਬ ਵੇਚਣਾ।
ਠੀਕ ਆ ਜੀ,
ਸੋਨੇ ਵਰਗੀ ਵਹਿੜ ਹੋਊਗੀ, ਥਣਾਂ ਦੀ ਭੂਰ ਛਿੱਟੇ ਦੀ ਪਿੱਛੇ ਭਾਰ ਦੀ ਫੁੱਲ ਗਰੰਟੀ ਹੋਊਗੀ ਸੰਧੂ ਸਾਹਿਬ ਆਪਣੀ।
ਠੀਕ ਆ ਭਰਾ।
ਹਾਂਜੀ,
ਨਹੀਂ, ਚੰਗੀ ਆ ਵੈੜ, ਚੰਗੀ ਆ, ਬਾਕੀ ਚੋਣ ਚਾਣ ਚੰਗੀ ਆ।
ਬਹੁਤ ਜ਼ਿਆਦਾ ਖਰੀ ਆ
ਸਭ ਤੋਂ ਮੇਨ ਗੱਲ ਆ ਵੀ ਧੀਰੀ ਆ ਪੂਰੀ ਨਰਮ
ਸੰਧੂ ਸਾਹਿਬ। ਆਪਾਂ ਸੋਨੇ ਵਰਗਾ ਪਸ਼ੂ 2 ਰੁਪਈਆ ਮਹਿੰਗਾ ਲੈਣਾ ਤੇ ਮਹਿੰਗਾ ਹੀ ਵੇਚਣਾ ਵਾ।
ਆ। ਬਿਲਕੁਲ ਬਿਲਕੁਲ।
ਲੈਣਾ ਸੋਨੇ ਵਰਗਾ। ਵੇਖੋ ਤੁਸੀਂ ਪਰਸੋਂ ਵੀਡੀਓ ਪਾ ਕੇ ਗਏ ਤੇ ਸਾਰਾ ਮਾਲ ਹੀ ਵੇਚ ਗਿਆ।
ਆ ਵੈੜਾਂ ਵੀ ਚੰਗੀਆਂ, ਸਪੈਸ਼ਲ ਸੀ ਉਹ ਵੀ।
ਬੜੀਆਂ ਸਪੈਸ਼ਲ ਸੀ, ਅੱਜ ਵੀ ਮਾਲ ਬੜਾ ਖਰਾ ਵਾ ਸੰਧੂ ਸਾਹਿਬ।
ਆ ਕਰੋ ਚੈੱਕ, ਬੰਦ ਹੋ ਜੀ।
ਬੰਦ ਹੈ ਜੀ।
ਲਓ ਵੀ, ਇਹ ਮਗਰ ਇਹਦੇ ਵੱਛਾ ਮੇਲ ਕਾਫ ਆ, ਠੀਕ ਆ।
ਹਾਂਜੀ,
ਸੋ ਵੈੜ ਚੰਗੀ ਆ, ਬਾਕੀ ਬਣਾ ਥਣਾ ਚੰਗਾ ਵੈੜ ਦਾ, ਥਣ ਥੁਣ ਪੂਰਾ ਜੋਸ਼ ਵਾਲਾ।
ਬੜੀ ਸੁਥਰੀ ਹੈ ਜੀ,
ਆਹ ਦੇਖੋ,
ਬਹੁਤ ਜ਼ਿਆਦਾ ਸੁਥਰੀ, ਠੰਡੀ ਧੀਰੀ ਹੈ, ਭਾਵੇਂ ਐ ਬਹਿ ਜਾਓ, ਭਾਵੇਂ ਓਂ ਬਹਿ ਜਾਓ, ਭਾਵੇਂ ਬੱਚਾ ਛੱਡੋ ਚਾਹੇ ਨਾ ਛੱਡੋ।
ਲਓ ਜੀ, ਕਰੋ ਚੈੱਕ, ਠੀਕ ਆ। ਲੈ ਵੀ ਸੰਦੀਪ,
ਬਾਕੀ ਲੇਵਾ ਵਿਖਾ ਦਿਓ, ਲੇਵਾ ਬਹੁਤ ਜ਼ਿਆਦਾ ਖਰਾ ਜੀ,
ਨਾ ਚੰਗੀ ਪੱਧਰੀ ਪੁੱਧਰੀ ਆ। ਆਹ ਦੇਖੋ।
ਬਿਲਕੁਲ ਨਿੱਗਰ ਲੇਵਾ।
ਲੈ ਵੀ ਕੀ ਮੁੱਲ ਕਰਤਾ ਵੀਰ ਇਹਦਾ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ ਆ ਆਪਾਂ 80,000 ਰੁਪਇਆ, 75 ਦੀ ਦੇ ਦਈਏ ਜੀ,
75 ਦੀ ਕਰਕੇ ਛੋਟਾਂ ਦੇ ਦਈਏ, 70 ਮਾਨਤਾਨ ਕਰ ਦਈਏ ਖੁੱਲਾ ਹੀ।
70 ਦੀ ਦੇ ਦਈਏ, ਖੁੱਲਾ ਹੀ ਕਰ ਦਈਏ, 67,000 ਦੀ ਜੱਸ ਨੂੰ ਦੇ ਦਾਂਗੇ, ਜੱਸ ਨੂੰ ਹੀ ਦੇ ਦਾਂਗੇ ਸੰਧੂ ਸਾਹਿਬ।
ਯੈਸ ਨੋ ਜੀ। ਲਓ ਜੀ, 67,000 ਦੀ, 67,000 ਦੀ ਇਹ ਫਾਈਨਲ ਮਿਲ ਜੂਗੀ ਅੱਜ, ਠੀਕ ਆ ਜੀ।
ਬਾਹਰੋਂ ਆਪਾਂ ਨੂੰ ਨਹੀਂ ਮਿਲਣੀ ਇਹਦੇ ਨਾਲ ਦੇ, ਚਲੋ ਹੁਣ ਜਾਇਜ਼ ਰਿਹਾ ਤਾਂ ਜਾਇਜ਼ ਹੀ ਮਾਲ ਵੇਚ ਦੇਣਾ।
ਹਾਂ, ਲਓ ਜੀ, ਸਾਫ ਸੁਥਰੀ ਆ ਬੈੜ, 18 ਕਿਲੋ ਹਾਜ਼ਰ ਦੁੱਧ।
ਹਾਂਜੀ, ਥਾਰ ਪਾਰਕ ਆ ਗਈ ਸੰਧੂ ਸਾਹਿਬ।
ਇੱਧਰ ਆ ਗਈ ਇੱਕ ਥਾਰ ਪਾਰਕਰ।
ਇਹ ਸੰਧੂ ਸਾਹਿਬ ਕੱਲ ਦੀ ਸੂਈ ਜੇ, ਇਸ ਟਾਈਮ 11-12 ਕਿਲੋ ਬੋਲਾ ਦੇ ਥੱਲੇ ਤਿਆਰ ਹੋਊਗਾ।
ਆ ਆ
ਵੱਛੀ ਨੂੰ ਜਨਮ ਦਿੱਤਾ ਜੇ, ਵੱਛੀ ਮਗਰ ਥਾਰ ਪਾਰਕ ਜੇ।
ਲਓ ਜੀ, ਮਗਰ ਵੱਛੀ ਆ ਗਈ ਆ, ਬੱਚਾ ਵੀ ਇਹਨਾਂ ਬਿਨ ਉਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ,
ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਆ, ਠੀਕ ਆ ਜੀ, ਥਾਰ ਪਾਰਕਰ ਦੇ ਵਿੱਚ ਇਹ ਵੈੜ ਤੁਹਾਨੂੰ ਦਿਖਾ ਰਿਹਾ, ਮਗਰ ਵੱਛੀ ਆ, ਵੱਛੀ ਵੀ ਬਿਲਕੁਲ ਖੂਬਸੂਰਤ ਆ।
ਵੈੜ ਵੀ ਬਹੁਤ ਜ਼ਿਆਦਾ ਚੰਗੀ ਆ। ਤਰੀਕੇ ਮੰਗਾ ਫਣੀ ਪਾ ਕੇ ਧਾਰਾਂ ਮਰਾਵਾਂਗੇ।
ਸੋ ਥਣ ਤੁਹਾਨੂੰ ਵਿਖਾਉਣੇ ਆ ਪ੍ਰੋਪਰ ਥਣ ਮੇਰਾ ਵੀਰ ਵੇਖੋ, ਦੋਹਰਾ ਥਣ ਲੱਗਾ ਕਰਮਾਲੀ ਨੂੰ।
ਬਾਹਲੀ ਜ਼ਿਆਦੀ ਵੱਛੀ ਖਰੀ ਆ ਸੰਧੂ ਸਾਹਿਬ।
ਇਹ ਸੰਦੀਪ ਅੱਜ ਕੱਲ ਪਰਸੋਂ ਦੀ ਸੂਈ ਹੈ, ਕੱਲ।
ਕੱਲ ਸੂਈ ਜੀ, ਕੱਲ ਸ਼ਾਮੀ ਸੂਈ ਆ।
ਲਓ ਜੀ, ਕੱਲ ਸ਼ਾਮ ਈਵਨਿੰਗ ਟਾਈਮ ਦੀ ਸੂਈ ਆ।
ਇਸ ਵਕਤ ਬੋਲਾ ਕਿੰਨਾ?
11-12 ਕਿਲੋ ਬੋਲਾ ਤਿਆਰ ਆ।
ਲਓ ਜੀ, 11-12 ਕਿਲੋ ਬੋਲਾ ਵੀਰ ਦੱਸ ਰਿਹਾ ਵੀ ਇਹਦੇ ਥੱਲੇ ਹਾਜ਼ਰ।
ਪਹਿਲੇ ਸੂਏ ਸੰਧੂ ਸਾਹਿਬ 15 ਤੋਂ 16 ਕਿਲੋ ਦੁੱਧ ਦਿੱਤਾ ਵਾ।
ਓਕੇ।
ਤੇ ਚਲੋ ਮਹਾਰਾਜ ਸੁੱਖ ਰੱਖੇ, ਐਰਕੀ ਵੱਧ ਹੀ ਭਰੂਗੀ ਕਰਮਾਂ ਵਾਲੀ। ਹਾਂਜੀ,
ਹਾਂ, ਆਹ ਕਰੋ ਚੈੱਕ, ਵਾਈਟ ਰੰਗ ਦੇ ਵਿੱਚ ਆ, ਲੰਬਾ ਧੁੰਨ, 3 ਤੋਂ 4 ਇੰਚ ਲੰਬਾ ਧੁੰਨ। ਥਣ ਕਰਮ ਵਾਲੀ ਨੂੰ ਕੋਈ ਇਹ ਨਹੀਂਗਾ ਮੋਟਾ ਕੋਈ ਛੋਟਾ ਜਾਂ ਬਰੀਕ ਪਤਲਾ, ਇੱਕੋ ਜਿਹਾ ਥਣ ਆ। ਚਾਰੇ ਥਣਾਂ ਦਾ ਬਿਲਕੁਲ ਮੇਰਾ ਭਰਾ ਸਾਈਜ਼ ਵੇਖ ਲਓ, ਸਪੇਸ ਵੰਡ ਵੇਖ ਲਓ।
ਬਾਕੀ ਤੁਹਾਨੂੰ ਪਤਾ ਥਾਰ ਪਾਰਕ ਮਿਲਦੀ ਬੜੀ ਘੱਟ ਆ ਸੰਧੂ ਸਾਹਿਬ।
ਆ ਬਿਲਕੁਲ ਜੀ ਬਿਲਕੁਲ।
ਤੋੜਦੀ ਆ ਮਾੜੀ ਜਿਹੀ ਹੋਰ ਇੱਕ ਵਾਰੀ।
ਤੋਰ ਦੋ। ਬਾਕੀ ਕੋਈ ਵੰਗਾ ਵੁੰਗਾ ਲੈਂਦੀ ਨਾਲ?
ਸੰਧੂ ਸਾਹਿਬ ਜੀ ਕਰੋ ਪਾ ਲਓ, ਜੀ ਕਰੋ ਨਾ ਪਾਓ, ਬੜੀ ਠੰਡੀ ਧੀਰੀ ਮੈਂ ਨਾ, ਬਹੁਤੀ ਠੰਡੀ ਧੀਰੀ, ਧਾਰਾਂ ਮਾਰ ਕੇ ਵਿਖਾ ਹੀ ਦੇਣੀ ਆਪਾਂ ਵੱਛੀ ਦੇ ਆ।
ਬੱਚੇ ਦਾ ਕਰਦੀ ਹੈ ਨਾ। ਹਾਂ
ਤੇ ਲਹਿਰੇ ਦੀ ਔਲ ਜੀ ਕਰਦੀ ਕਰਮ ਵਾਲੀ ਥੋੜੀ ਜੀ।
ਲਓ ਜੀ, ਠੀਕ ਆ ਜੀ। ਬਾਕੀ ਕਈ ਆਪਣੇ ਭਰਾ ਸ਼ੌਂਕ ਰੱਖਦੇ, ਕਈਆਂ ਨੂੰ ਦੇਸੀ ਵਹਿੜਾਂ ਦਾ ਬੜਾ ਸ਼ੌਂਕ ਹੁੰਦਾ ਵੀ ਦੇਸੀ ਵਹਿੜ।
ਮੈਂ ਨਾ ਸੰਧੂ ਸਾਹਿਬ ਇਸ ਤਰ੍ਹਾਂ ਹੀ ਲੈ ਜੇ, ਇਹਦਾ ਦੁੱਧ ਹੀ ਬੜਾ ਸੰਧੂ ਸਾਹਿਬ ਕਰਮਾਂ ਵਾਲਾ, ਇਹੋ ਜਿਹਾ ਦੁੱਧ ਲੱਭਦਾ ਨਹੀਂਗਾ ਵੈੜ ਦਾ, ਇਹੋ ਜਿਹੀ ਦਾ ਕਰਦਾ ਹੀ ਕਰਦਾ।
ਹਾਂ ਹਾਂ, ਇਹ ਮੱਝਾਂ ਦੀ ਬਰਾਬਰੀ ਕਰਦਾ ਦੁੱਧ ਵੀ ਇਹਨਾਂ ਦੀ।
5 ਫੈਂਟ ਦਾ ਦੁੱਧ ਦੇਣਾ ਇਹਨੇ ਸੰਧੂ ਸਾਹਿਬ, 5 ਤੋਂ 5.5 ਹੋ ਜੂਗੀ, 4.5 ਨਹੀਂ ਹੁੰਦੀ।
ਬਾਕੀ ਹਾਈਟ ਦਾ ਹਾਂ ਹਾਂ ਠੀਕ ਆ। ਬਾਕੀ ਸਟਰਕਚਰ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਤਰੀਕੇ ਲਾਈ ਬੱਚਾ ਲੈ, ਬੱਚਾ ਲਾਈ ਅਸੀਂ ਅਗਲੀ ਮੈਂ।
ਥੋੜਾ ਸੂਸਵਾ ਦੇ ਵਿੱਚ ਆ ਕਿਉਂਕਿ ਨਾੜੂਆ ਨਾਲ ਆ ਬੱਚੇ ਦੇ, ਵੱਛੀ ਮਗਰ ਆ।
ਹਾਂਜੀ, ਬੱਚਾ ਲਾ ਦੇ ਇਹਨੂੰ, ਮੰਗਾ ਪਾ ਦੇ।
ਚਲੋ ਦੋ ਇੱਕ ਨਹੀਂ ਦੋ ਲੈ ਕੇ ਜਾਓਗੇ, ਮਗਰ ਵੱਛੀ ਆ, ਠੀਕ ਆ।
ਬਹੁਤ ਜ਼ਿਆਦਾ ਖਰੀ ਹੈ ਜੀ।
ਹਾਂ ਕੋਈ ਨੀ ਸੰਦੀਪੇ, ਲਾ ਲੈਂਦੇ ਬੱਚਾ ਨਿੱਕੇ ਨੂੰ ਲਾ ਲੈਂਦੇ, ਤੂੰ ਮੁੱਲ ਦੱਸ, ਆਪਾਂ ਅਗਲੀ ਝੋਟੀ ਵਿਖਾ ਦਾਂਗੇ ਉਹਨਾਂ ਚਿਰ।
ਸੰਧੂ ਸਾਹਿਬ ਮੁੱਲ ਦਾ ਕਰਦੇ 56,000 ਰੁਪਇਆ, 55 ਦੀ ਦੇ ਦਈਏ ਜੱਸ ਨੂੰ, 55 ਦੀ ਦੇ ਦਈਏ।
ਹਾਂਜੀ, ਯੈਸ ਨੋ। 55 ਦੀ ਕਰ ਦਈਏ ਮਾਣ ਹੋਰ, 52 ਦੀ ਦੇ ਦਈਏ, 50 ਅੰਦਰ ਆਣ ਕੇ ਦੇ ਦਈਏ,
ਹਾਂਜੀ, 52 ਦੀ ਦੇ ਦਈਏ। ਹਾਂਜੀ, ਮੈਂ ਨਾ ਪੂਰੇ 50 ਦੀ ਦੇ ਦੋ ਫਿਰ, ਪੂਰੇ 50 ਦੀ ਜਾਣ ਦੋ ਸੰਧੂ ਸਾਹਿਬ।
ਪੂਰੇ 50 ਦੀ ਜਾਣ ਦੋ। ਲਓ ਜੀ, ਪੂਰੇ 50,000 ਦੀ ਇਹ ਫਾਈਨਲ ਮਿਲ ਜੂਗੀ।
ਥਾਰ ਪਾਰਕ ਮਿਲਦੀ ਵੀ ਘੱਟ ਆ ਤੁਹਾਨੂੰ ਪਤਾ, ਪੂਰੇ 50 ਦੀ ਜਾਣ ਦੋ।
ਬਾਕੀ ਵੈੜ ਵੀ ਚੰਗੀ ਆ ਤੇ ਮੇਰੇ ਭਰਾ ਬਹੁਤਾ ਸ਼ੌਂਕ ਰੱਖਦੇ ਆ ਕੋਈ ਦੇਸੀ ਵੈੜਾਂ ਦਾ। ਬਾਕੀ ਦੇਸੀ ਵੈੜ ਆ ਗਈ ਆ ਨਸਲ ਬਰੀਡ ਦੇ ਵਿੱਚ।
ਪਤਾ ਨਹੀਂ ਅਰੇ
ਇਧਰੋਂ ਥਣ ਤੁਹਾਨੂੰ ਇੱਕ ਵਾਰੀ ਚਵਾਈ ਵਿਖਾਈਏ, ਫਿਰ ਗੱਲ ਬੰਨੀ ਆ। ਆਹ ਦੇਖੋ,
ਵੇਖੋ
ਵੇਖੋ ਮੇਰਾ ਭਰਾ, ਗਰਲ ਗਰਲ ਮੋਟੀ ਧਾਰ ਆ ਤੇ ਚੋਣ ਕਰਮ ਵਾਲੀ ਬਿਲਕੁਲ ਪੋਲੀ ਰੂ ਵਰਗੀ।
ਲੱਤ ਬਣਾ ਲਾਊਗੀ ਸੰਧੂ ਸਾਹਿਬ ਜਿੱਥੇ ਖੜ ਜੂਗੀ।
ਮਜਾਲ ਆ ਕੋਈ ਹੈ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਚਿੱਟਾ ਦੁੱਧ ਆ ਬਿਲਕੁਲ ਮਈਆਂ ਨਾਲ ਦਾ।
ਮਾਝੀ ਆ ਸੰਧੂ ਸਾਹਿਬ ਇਹ, ਬਹੁਤ ਜ਼ਿਆਦਾ ਖਰੀ ਆ।
ਹਾਂ
ਬਾਕੀ ਵੇਖੋ ਥਣ ਭਾਂਡਾ ਵੀ ਸਾਫ਼ ਆ ਜਿੰਨਾ ਹੈਗਾ ਵਾ, ਕੋਈ ਉਹੋ ਜੀ ਨੀਗੀ, ਠੰਡੀ ਸੀਲ ਸਲਾ ਗਿਆ ਕਰਮਾਂ ਵਾਲੀ।
ਚੰਗੀ ਆ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਚਲੋ ਮਾਲ ਹਰੇਕ ਭਾਂਤ ਭਾਂਤ ਆਉਂਦਾ, ਹਰੇਕ ਕੈਟਾਗਰੀ ਦੇ ਵਿੱਚ, ਹਰੇਕ ਨਸਲ ਬਰੀਡ ਦੇ ਵਿੱਚ ਆਉਂਦਾ।
ਐਰ ਕੀ ਮੈਂ ਸਾਰੀਆਂ ਨਸਲਾਂ ਹੀ ਪੇਸ਼ ਕਰ ਦਈਏ ਸੰਧੂ ਸਾਹਿਬ, ਬਹੁਤ ਜ਼ਿਆਦਾ ਖਰੀ ਆ ਜੀ।
ਚੰਗੀ ਆ ਵੈੜ। ਸੋ ਪਾ ਲਿਓ ਹੱਥ, ਠੀਕ ਆ ਜੀ।
50 ਦੇ ਦੇ ਦਾਂਗੇ ਸੰਧੂ ਸਾਹਿਬ ਜੱਸ ਨੂੰ ਜੀ।
ਠੀਕ ਹੈ ਭਰਾ, ਠੀਕ ਆ। ਅੱਗੇ ਸੰਦੀਪ ਆ ਵੀ ਝੋਟੀ ਦਾ ਕਾਫੀ ਦੇ ਰਿਹਾ ਜਾਂ ਤਸੱਲੀ ਸ਼ਾਇਦੀ ਵੀ ਬੜੀ ਵਧੀਆ ਚੰਗੀ ਝੋਟੀ ਆ।
ਦੂਜਾ ਸੂਆ ਸੰਧੂ ਸਾਹਿਬ ਝੋਟੀ ਸੂਈ ਆ, 14 ਲੀਟਰ ਬੌਲਾ, ਜਿਹੜਾ ਮਰਜੀ ਮੇਰੇ ਘਰ ਆ ਕੇ ਚੋਲੇ, ਮੈਂ ਲੀਟਰ ਮਰਾ ਕੇ ਝੋਟੀ ਦਊਂਗਾ।
ਹਾਂ ਹੂੰ ਹੂੰ
ਜੇ ਕਿਸੇ ਨੇ ਆਨਲਾਈਨ ਲੈਣੀ ਆ, ਦੋ ਡੰਗ ਆਨਲਾਈਨ ਚੋਲੇ।
ਆ ਆ
ਜੇ ਕਿਸੇ ਨੇ ਯਕੀਨ ਤੇ ਖੜਨੀ ਆ ਤਾਂ ਇਸ ਤਰ੍ਹਾਂ ਯਕੀਨ ਤੇ ਲੈ ਜੇ, ਨਾੜੂ ਨਾਲ ਜੇ 14 ਕਿਲੋ ਬੌਲਾ ਤਿਆਰ ਜੇ।
ਰਿਕਾਰਡਡ ਝੋਟੀ ਹੈ, ਗੱਲ ਕਾਦੀ ਆ।
ਸੰਧੂ ਸਾਹਿਬ ਆਹ ਚੀਜ਼ ਤੋਂ ਆਪੇ ਪਤਾ ਲੱਗ ਜਾਂਦਾ ਬੈਕ ਸਾਈਡ ਤੋਂ ਵੀ ਇਹਦੇ।
ਲਓ ਜੀ ਵੇਖੋ ਮੇਰੇ ਭਰਾ, ਜਿਹਨੂੰ ਆਂਦੇ ਨਾ ਵੀ ਧੁੰਨ ਤੋਂ ਛਟਾੜ ਤੇ ਸਾਰ ਦੇ ਨਾਲ ਹੀ ਲੇਵਾ ਲਾਈ ਫਿਰਦੀ ਕਰਮਾਂ ਵਾਲੀ।
ਚੌੜੇ ਪਿੱਠ ਪੁੜੇ ਦੇ ਵਿੱਚ ਆ ਤੇ ਝੋਟੀ ਵਾਕਈ ਦੁੱਧ ਵਾਲੀ ਆ, ਦੁਧਾਰੂ ਝੋਟੀ ਆ। ਮਗਰ ਕੀ ਕੱਟੀ?
ਨਾੜੂ ਨਾਲ ਜੇ।
ਮਗਰ ਕੱਟੀ ਹੈ?
ਮਗਰ ਕੱਟੀ ਹੈ ਜੀ।
ਦੇਖਿਆ ਜੀ, ਕੱਟੀ ਹੈ।
ਕੱਟੀ ਹੈ ਜੀ, ਕੱਟੀ।
ਲਓ ਜੀ, ਕੱਟੀ ਆ ਮਗਰ,
ਨਾੜੂ ਨਾਲ ਕੱਟੀ ਮਗਰ, ਚੌਥਾ ਦਿਨ ਸੂਈ ਨੂੰ ਆ ਝੋਟੀ ਨੂੰ।
ਮਦਰ ਦੇ ਉੱਪਰ ਹੀ ਆ ਬੱਚਾ ਵੀ ਹਨਾ।
ਹਾਂਜੀ ਹਾਂਜੀ। ਤੇ ਬਾਕੀ
ਲਓ ਜੀ, ਇੱਕ ਰੰਗ ਜੈਡ ਬਲੈਕ ਮਗਰ ਕੱਟੀ ਆ ਗਈ ਹੈ। ਇੱਕ ਦੇ ਨਾਲ ਦੋ ਲੈ ਕੇ ਜਾਓਗੇ ਤੇ ਪਲੱਸ ਪੁਆਇੰਟ ਆ ਵੀ 14 ਕਿਲੋ ਬੌਲਾ ਹੀ ਆ ਕਰਮਾਂ ਵਾਲੀ ਥੱਲੇ ਆ।
ਹਾਜ਼ਰ ਹਾਜ਼ਰ ਸੰਧੂ ਸਾਹਿਬ, ਇੱਕ ਤਾਂ ਕਈ ਵੀਰ ਗੱਲਾਂ ਕਰ ਦਿੰਦੇ ਵੀਡੀਓ 'ਚ, ਮੈਂ ਚਵਾ ਕੇ ਦਊਂਗਾ ਮਹਾਰਾਜ ਤੋਂ ਡਰ ਕੇ ਆਣਾ।
ਲਓ ਜੀ, ਪੈਸੇ ਲਾਉਣੇ ਆ ਕਿਸੇ ਭਰਾ ਨੇ ਤੇ ਆ ਝੋਟੀ ਮੇਰਾ ਭਰਾ ਪਕੜ ਜੇ ਕਰੋ, ਬਹੁਤ ਪਿਆਰੀ ਝੋਟੀ ਆ, ਚੰਗੇ ਦੁੱਧ ਵਾਲੀ ਆ, ਚੰਗਾ ਦੁੱਧ ਵਾਲੀ ਸਾਬਤ ਹੋਊਗੀ ਕਿਉਂਕਿ ਬੌਲਾ ਹੀ ਹਜੇ ਕੋਈ 14 15 15 14 ਕਿਲੋ ਬੌਲਾ ਹੀ ਆ।
ਹਾਂਜੀ, ਹਾਜ਼ਰ ਸੰਧੂ ਸਾਹਿਬ, 14-15 ਕਿਲੋ ਬੋਲਾ ਇਹਦੇ ਥੱਲੇ।
ਆ ਮਾਰੋ ਨਿਗਾਹ, ਠੀਕ ਆ ਜੀ।
ਹਾਂਜੀ,
ਵੇਖੋ ਬਿਲਕੁਲ ਲੇਵੇ ਦਾ ਡਿਜ਼ਾਈਨ, ਠੀਕ ਆ ਜੀ, ਮੁੱਢੋਂ ਚੌਰਸ ਲੇਵਾ, ਅੱਗੇ ਪਿੱਛੇ ਦੀ ਤੁਸੀਂ ਮੇਰਾ ਭਰਾ ਵੇਖੋ ਕਿੱਥੋਂ ਕਿੱਥੋਂ ਲੈ ਕੇ ਸ਼ੁਰੂ ਤੇ ਕਿੱਥੋਂ ਤੱਕ ਲੇਵਾ ਲਾਈ ਫਿਰਦੀ ਆ। ਸਿੰਗਲ ਖੱਟੀ ਆ, ਚਵਾਈ ਚਬੂਈ ਦੀ ਬਿਲਕੁਲ ਮਿੱਠੀ ਫਿਰ,
ਬਹੁਤ ਜ਼ਿਆਦੀ ਮਿੱਠੀ ਸਿੰਗੀ ਵੇਖੋ ਲੱਗੀ,
ਬੜੀ ਬਰੀਕ ਛੋਟੀ ਸਿੰਗੀ ਆ, ਠੀਕ ਆ। ਆਹ ਦੇਖੋ,
ਧਾਰ ਮਾਰਨ ਦੀ ਵੀ ਸੰਧੂ ਸਾਹਿਬ ਇਹਨੂੰ ਲੋੜ ਨਹੀਂ ਕਰਮ ਵਾਲੀ ਨੂੰ।
ਠੀਕ ਆ ਭਰਾ। ਬਾਕੀ ਸੰਦੀਪ ਰਾਜੀ ਖੁਸ਼ੀ ਦੁੱਧ ਕਰਮ ਵਾਲੀ ਕੋਈ 16 17 ਲੀਟਰ ਤੋਂ ਬਾਹਰ ਬਾਹਰ ਵੀ ਚੱਲ ਸਕਦੀ ਹੈ।
ਮੈਂ ਨਾ ਸੰਧੂ ਸਾਹਿਬ 16 17 18 ਨੂੰ ਵੀ ਮੱਥਾ ਮਾਰੂਗੀ ਕਰਮ ਵਾਲੀ।
ਆ ਝੋਟੀ ਚੰਗੀ ਕਰਤੂਤ ਵਾਲੀ ਆ।
ਜੇ ਕੋਈ ਚੰਗਾ ਫਾਰਮਰ ਲਏਗਾ ਤਾਂ ਸੰਧੂ ਸਾਹਿਬ 18 ਕਿਲੋ ਦੁੱਧ ਚੋ ਸਕਦਾ ਇਹਦੇ ਥੱਲਿਓ।
ਲੈ ਵੀ ਸੰਦੀਪ, ਇੱਕ ਅੱਗੋਂ ਨਾ ਇੱਕ ਵਾਰੀ ਹੋਰ ਘੁਮਾ ਕੇ ਮਾੜਾ ਗੇੜਾ ਦਵਾ ਇਹਦਾ, ਵਿਖਾ ਦਈਏ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ ਹਾਂਜੀ, ਇੱਕ ਗੇੜਾ ਦੇ ਦਿੰਦੇ।
ਥਣ ਥੱਪਾ ਮੇਰੇ ਭਰਾ ਵੇਖੋ, ਪੱਧਰੀ ਪੁੱਧਰੀ ਬਹੁਤ ਆ ਅੱਗੋਂ ਪਿੱਛੋਂ,
ਮੈਂ ਨਾ ਧਾਰ ਮਾਰਨ ਦੀ ਵੀ ਸੰਧੂ ਸਾਹਿਬ ਲੋੜ ਨਹੀਂ ਇਹਨੂੰ, ਇਤਨਾ ਹੀ ਘੱਲ ਦਾਂਗੇ ਰੂੰ ਵਰਗੀ ਪੋਲੀ, ਕੋਈ ਭੂਰ ਨਹੀਂ ਕੋਈ ਛਿੱਟਾ ਨਹੀਂ।
ਬਹੁਤ ਵਧੀਆ। ਆਹ ਮਾਰੋ ਨਿਗਾਹ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਇਤਨਾ ਹੀ ਭੇਜ ਦਾਂਗੇ, ਕੋਈ ਭੂਰ ਨਹੀਂ ਕੋਈ ਛਿੱਟਾ ਨਹੀਂ, ਬਿਲਕੁਲ ਪੋਲੀ ਰੂੰ ਵਰਗੀ ਝੋਟੀ ਆ।
ਠੀਕ ਆ ਜੀ। ਲਓ ਵੀ ਦੁੱਧ ਵਾਲੀ ਝੋਟੀ ਕਿਸੇ ਭਰਾ ਨੇ ਖਰੀਦਣੀ ਆ, ਪੈਸੇ ਸੋਹਣੇ ਲਾਉਣੇ ਆ ਤੇ ਹਰੇਕ ਭਰਾ ਨੂੰ ਹੁੰਦਾ ਵੀ ਚੰਗੀ ਦੁੱਧ ਵਾਲੀ ਝੋਟੀ ਮਿਲ ਜੇ। ਇੱਥੇ ਸੰਦੀਪ ਰੋਕੀ ਮਾੜਾ ਜਿਹਾ, ਆਹ ਦੇਖੋ ਜੀ, ਵੇਖੋ, ਠੀਕ ਆ। ਸੋ ਵਿਰਲ ਗੈਪ ਗੂਪ ਚੈੱਕ ਕਰੋ ਵੀ ਕਿਸੇ ਪਾਸੇ ਨਹੀਂ ਖੁੰਝੀ ਕਰਮ ਵਾਲੀ ਅੱਜ ਦੀ ਘੜੀ ਆ।
ਨਿੱਕੀ ਨਿੱਕੀ ਸਿੰਗੀ ਲੱਗੀ ਸੰਧੂ ਸਾਹਿਬ। ਉਸ ਤਰ੍ਹਾਂ ਜੇ ਦੋ ਦਿਨ ਰਹਿ ਜਾਂਦੇ ਮੈਂ ਸੰਧੂ ਸਾਹਿਬ 18 ਕਿਲੋ ਕਰਕੇ ਵੇਚਣੀ ਸੀ, ਪਰ ਝੋਟੀ ਮੈਨੂੰ ਪਤਾ ਵਾ ਅੱਜ ਦੀ ਦਿਹਾੜੀ ਵੀ ਨਹੀਂ ਰਹਿਣੀ, ਸ਼ਾਰਟ ਤੇ ਵਿਕਣੀ ਆਪਣੀ।
ਅੱਛਾ ਅੱਛਾ, ਨਹੀਂ ਚੰਗੀ ਝੋਟੀ, ਹੱਕ ਰੱਖਦੀ ਹੈ ਝੋਟੀ, ਪਹਿਲੀਆਂ ਜੁੱਟਦੀ ਹੈ ਕਰਮ ਵਾਲੀ।
ਹਾਂਜੀ, ਬਹੁਤ ਜ਼ਿਆਦਾ ਸੁਥਰੀ ਆ ਜੀ, ਬਹੁਤ ਜ਼ਿਆਦਾ। ਆ ਲੇਵੇ ਨਹੀਂ ਲੱਭਦੇ ਸੰਧੂ ਸਾਹਿਬ ਜਿਹੜਾ ਲੱਗਾ ਇਹਨੂੰ ਕਰਮ ਵਾਲੀ ਨੂੰ, ਆਹ ਲੇਵੇ ਲੱਭਦੇ ਆ
ਹਾਂ, ਨਹੀਂ ਤਾਂ ਛੋਟੀਆਂ ਛੋਟੀਆਂ ਚੱਡੀਆਂ ਦੇਸੀ ਪਸ਼ੂਆਂ ਥੱਲੇ ਤਾਂ ਨਿੱਕੇ ਨਿੱਕੇ ਲੇਵੇ ਹਿਸਾਬ ਦੇ ਹੁੰਦੇ ਆ।
ਸੰਧੂ ਸਾਹਿਬ। ਮੈਂ ਨਾ ਵੇਖੋ ਕਿੱਥੋਂ ਲੈ ਕੇ ਕਿਹਨੂੰ ਲੇਵਾ ਲਈ ਫਿਰਦੀ ਕਰਮ ਵਾਲੀ।
ਹਾਂ, 4x4 ਹੀ ਅੱਡਰ ਬਸ ਬਸ
ਇਹ ਜਿਹਨੂੰ ਸਾਰ ਹੋਈ ਉਹਨੇ ਲੈਣੀ ਜੇ, ਤੇ ਜਿਹਨੂੰ ਨਾ ਸਾਰ ਹੋਈ ਉਹਨੇ ਆਖ ਦੇਣਾ ਕੋਈ ਗੱਲ ਨਹੀਂ ਗੀ।
ਸਹੀ ਆ। ਲਓ ਜੀ, ਕੱਟੀ ਬਹੁਤ ਸੋਹਣੀ ਡਿਜ਼ਾਈਨ ਵਾਲੀ ਆ, ਚੰਗੇ ਫੈਸ਼ਨ ਵਾਲੀ ਆ, ਛੋਟੀ ਸਿੰਗੀ, ਦੂਜਾ ਸੂਆ ਝੋਟੀ ਸੂਈ ਆ ਤਾਜੀ।
ਬਹੁਤੀ ਕੱਟੀ ਚੰਗੀ ਹੈ ਜੀ, ਬਹੁਤ ਜ਼ਿਆਦਾ।
ਬਾਕੀ ਮੇਰਾ ਭਰਾ ਇੱਧਰ ਫੇਸ ਦੀ ਇੱਕ ਵਾਰੀ ਫੇਰ ਤੁਹਾਨੂੰ ਕੈਮਰਾ ਮਾਰ ਕੇ ਦਿਖਾਈਏ, ਪਤਲਾ ਫੇਸ, ਛੋਟਾ ਸਿੰਗ ਤੇ ਓਰੀਜਨਲ ਸਿੰਗ ਆ, ਕੋਈ ਬਣਿਆ ਨਹੀਂਗਾ।
ਦੂਜਾ ਹੀ ਸੂਆ
ਆ ਦੂਜਾ ਸੂਆ ਅੱਗੋਂ ਸੰਦੀਪ, ਬਾਕੀ ਗਾੜ ਗੂੜ ਵੀ ਚੰਗੀ ਹੋਊਗੀ ਹਨਾ।
ਬਿਲਕੁਲ, 2 ਤੋਂ 2.5 ਕਿਲੋ ਗਾੜ ਹੋ ਗਈ ਝੋਟੀ ਦੀ।
ਆਹ ਦੇਖੋ, ਆ ਮੇਰਾ ਭਰਾ ਇਧਰੋਂ ਨਿਗਾਹ ਜੇ ਮਰਵਾਈ ਆ ਨਾ, ਪਰਲੇ ਪਾਸੇ ਥਣ ਲਗਾਉਂਦੀ ਆ ਵੀ ਇੱਕੋ ਜਿਹਾ ਥਣ ਲੱਗਾ ਸਾਈਜ਼ ਦੇ ਵਿੱਚ, ਇੱਕੋ ਜਿਹਾ ਬਿਲਕੁਲ ਸਪੇਸ ਗੈਪ
ਸੰਧੂ ਸਾਹਿਬ ਝੋਟੀ ਮਾਲ ਮੈਨੂੰ ਘੱਟ ਵੀ ਕੀ ਇਹਦਾ, ਚਲੋ ਆਪਾਂ ਕਹਿ ਦਈਏ ਦੇਖੋ 3 ਗਿੱਠ ਤੇ ਇਹਦਾ ਪੁੱਪੜਾ ਚੌੜਾ ਵਾ, ਸਿੰਗਲ ਹੱਡੀ ਦੀ ਆ।
ਆ। ਹਾਂ,
ਸੰਧੂ ਸਾਹਿਬ ਜਿੰਨੀਆਂ ਤਾਰੀਫਾਂ ਕਰੀਏ ਉਨੀਆਂ ਥੋੜੀਆਂ।
ਥੋੜੀਆਂ
ਬਾਕੀ 14 ਕਿਲੋ ਬੋਲਾ ਆਪਾਂ ਚਵਾ ਕੇ ਦਵਾਂਗੇ ਝੋਟੀ ਦਾ।
ਨਹੀਂ ਚੰਗੀ ਆ।
ਹਾਂਜੀ ਹਾਂਜੀ,
ਸੋ ਇਹਦਾ ਵੀਰ ਸੰਦੀਪ ਚਲੋ 14 ਕਿਲੋ ਬੋਲਾ ਚਵਾ ਦੇਣਾ, ਮੁੱਲ ਕੀ ਰਹੂਗਾ, ਦੇ ਦਾਂਗੇ ਕਿੰਨੇ ਦਾ?
ਸੰਧੂ ਸਾਹਿਬ ਚਲੋ ਉਤਨਾ ਝੋਟੀ ਦੇ ਹੱਕ ਰੱਖਦੀ ਆ 1.5 ਦਾ 1.65 ਦਾ ਵਿਕਣ ਨੂੰ, ਤੇ ਜੇ ਕਾਰੀਗਰ ਕਿਸੇ ਕੋਲ ਹੋਵੇ ਤੇ ਭਾਵੇਂ 2 ਦੀ ਵੀ ਵੇਚ ਦੇ।
ਓਕੇ ਆ
ਆਪਾਂ ਜਿੰਨੇ ਕੁ ਜੋਗੇ ਹੈਗੇ ਆ, ਜਿੰਨੇ ਕੁ ਪਾਣੀ 'ਚ ਆਪਾਂ ਹੈਗੇ ਆ, ਆਪਾਂ ਗਲਤ ਗੱਲ ਨਹੀਂ ਕਰਨੀ, ਮੁੱਲ ਕਰਦੇ ਆ 1.5 ਲੱਖ ਰੁਪਈਆ, 1,35,000 ਦੀ ਝੋਟੀ ਦੇ ਦਾਂਗੇ ਜੱਸ ਨੂੰ।
ਠੀਕ ਆ, 35 ਦੀ।
1.35 ਦੀ ਦੇ ਦਾਂਗੇ, 1.35 ਦੀ ਝੋਟੀ ਦੇ ਦਾਂਗੇ।
ਲਓ ਵੀ 35 ਦੀ ਇਹ ਮਿਲ ਜੂਗੀ ਦੋਸਤੋ, 1,35,000 ਦੀ।
ਐਵੇਂ ਵੱਧ ਘੱਟ ਕਰੀ ਜਾਈਏ ਉਹਦਾ ਫਾਇਦਾ ਕੋਈ ਨਹੀਂਗਾ। ਬਾਕੀ 14 ਕਿਲੋ 15 ਬਣਾ ਕੇ ਦੁੱਧ ਦਵਾਂਗੇ ਸੰਧੂ ਸਾਹਿਬ।
ਹਾਂ ਠੀਕ ਹੈ ਭਰਾ।
ਹਾਂਜੀ
ਲਓ ਵੀ ਬਹੁਤ ਸੋਹਣੀ ਆ, ਬਾਕੀ ਕਾਬਲੇ ਤਾਰੀਫ ਆ। ਚਲੋ ਕੋਈ ਵੀ ਭਰਾ ਮਗਰ ਖੜ ਕੇ, ਅੱਗੇ ਖੜ ਕੇ, ਪਿੱਛੇ ਸੱਜੇ ਖੱਬੇ ਖੜ ਕੇ ਵੇਖੋ ਜ਼ਰੂਰ।
ਸੰਧੂ ਸਾਹਿਬ, ਆਪਦੇ ਪਸ਼ੂ ਦੇ ਮਾਨ ਹੋਵੇ ਤੇ ਕਿਹਾ ਜਾਂਦਾ, ਜੇ ਪਸ਼ੂ ਦੇ ਮਾਨ ਨਾ ਹੋਵੇ ਤੇ ਆਪਾਂ ਕਾਹਤੋਂ ਕਹਿ ਦਾਂਗੇ, ਅਸੀਂ 8 ਕਿਲੋ ਵੀ ਕਹਿ ਸਕਦੇ ਹਾਂ,
ਆ ਜਿਹੜੀ 8 ਕਿਲੋ ਬੋਲਾ ਦਿੰਦੀ, 8 ਕਿਲੋ ਕਹੀਦਾ ਹੀ ਆ।
8 ਕਿਲੋ ਹੀ ਕਵਾਂਗੇ। ਹਾਜ਼ਰ ਆ ਸੰਧੂ ਸਾਹਿਬ, ਹਾਜ਼ਰ ਆ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਜੀ ਕਰੋ ਪਹਿਲ ਕਦਮੀ ਮੇਰਾ ਭਰਾ, ਚੰਗੀ ਬਰੀਡ ਵਾਲੀ ਝੋਟੀ ਲੱਭ ਰਹੇ ਹੋ
ਚੋਣ ਬਹੁਤ ਜ਼ਿਆਦਾ ਪੋਲੀ ਚ, ਚੰਗਾ ਕੋਈ ਬਰੀਡਰ ਲੈ ਗਿਆ ਨਾ ਤੇ ਮਹਾਰਾਜ ਸੁੱਖ ਰੱਖੇ 18 ਤੋਂ 20 ਕਿਲੋ ਦੁੱਧ ਵੀ ਚੋ ਸਕਦਾ।
ਨਾ। ਬਿਲਕੁਲ ਬਿਲਕੁਲ, ਆਉਂਦੇ ਸਾਲ ਨੂੰ ਕਰਮ ਵਾਲੀ ਇਹ ਲੱਖ ਦੀ ਨਹੀਂ ਕਿਸੇ ਨੇ ਦੇਣੀ ਕੱਟੀ ਮਗਰ।
ਹਾਂਜੀ ਹਾਂਜੀ। ਝੋਟੀ ਕੱਟੀ ਨਹੀਂ ਇਹਦੀ ਦੇਣੀ ਕਿਸੇ ਨੇ, ਚੰਗੇ ਸੀਮਨ ਦੀ ਕੱਟੀ ਆ।
ਬਾਕੀ ਮੇਰਾ ਭਰਾ ਕਰੋ ਤੁਸੀਂ ਸੌਦੇ ਦੀ ਗੱਲਬਾਤ।
ਚਲੋ ਆਪਾਂ ਕਈਆਂ ਭਰਾ ਝੂਠ ਵੀ ਮਾਰਦੇ, ਆਪਾਂ ਝੂਠ ਨਹੀਂ ਮਾਰਨਾ ਜੀ, ਫਲਾਣੇ ਦੀ ਟਮਕਾਣੇ ਦੀ ਆ, ਸੀਮਨ ਚੰਗਾ ਭਰਾਇਆ ਅਗਲੇ ਨੇ।
ਹਾਂ ਚਲੋ ਚੰਗਾ ਸੀਮਣਾ, ਬਾਕੀ ਹੈ ਵੀ ਝੋਟੀ ਦੇ ਉੱਤੇ ਆ, ਜੈਡ ਬਲੈਕ ਆਪ ਹੈ ਤਾਂ ਮਗਰ ਕੱਟੀ ਆ, ਕੁਝ ਕੁ ਮਗਰ ਪੂਛ ਤੇ ਵਾਲ ਵਾਈਟ ਕੋਈ 2-2 ਇੰਚ ਹੈਗੇ ਆ।
ਹਾਂਜੀ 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 ਹਾਂਜੀ।
ਮੋਹਰਾ ਬਰੀਡ ਦੀ ਝੋਟੀ ਤੁਹਾਨੂੰ ਦਿਖਾਤੀ ਆ। ਇੱਧਰ ਇੱਕ ਮੱਝ ਵਿਖਾ ਦਿੰਦੇ ਆ ਨੀਲੀ ਰਾਵੀ ਦੀ।
ਨੀਲੀ ਰਾਵੀ ਦੀ ਆ ਗਈ ਸੰਧੂ ਸਾਹਿਬ, ਇਹ ਵੀ ਕਰਮਾਂ ਵਾਲੀ ਪੰਡਾਂ ਹੀ ਪਾਈ ਫਿਰਦੀ ਵੇਖੋ।
ਠੀਕ ਹੈ ਭਰਾ, ਬਾਡੀ ਢਾਂਚਾ ਇਹਦਾ ਵੀ ਪੂਰਾ ਹੈਵੀ ਹੈ ਹਨਾ।
ਸੰਧੂ ਸਾਹਿਬ 12-13 ਕਿਲੋ ਦੂਜੇ ਸੂਏ ਦੁੱਧ ਦਿੱਤਾ ਵਾ, ਐਰ ਕੀ ਮੈਂ ਦੇ ਦੂਗੀ ਦੁੱਧ 15 ਕਿਲੋ ਹੀ, ਜੇ ਕੋਈ ਚੰਗੀ ਸਾਂਭੂਗਾ।
ਹਾਂ ਠੀਕ ਹੈ।
ਚੱਡੇ ਦੇ ਹਿਸਾਬ ਨਾਲ ਆਪਾਂ ਆਖੀ ਜਾਂਦੇ ਆ, ਚਲੋ ਮਹਾਰਾਜ ਸੁੱਖ ਰੱਖੇ।
ਹਾਂ ਲਓ ਵੀ ਠੀਕ ਆ ਜੀ।
ਤਾਂ ਖਰੀ ਬੜੀ ਜ਼ਿਆਦੀ, ਤਿੱਪਣ ਤੱਪਣ ਬਹੁਤ ਜ਼ਿਆਦੀ, ਪੋਲੀ ਠੰਡੀ ਧੀਰੀ ਬਹੁਤ ਜ਼ਿਆਦੀ ਆ,
ਸੋ ਚੌਂ ਪੈਰਾਂ ਦੀ ਮਾਰਕਿੰਗ ਜ਼ਰੂਰ ਨੋਟ ਕਰ ਲਿਓ। ਹਵਾਨੇ ਲੇਵੇ ਦੇ ਉੱਪਰ ਡੱਬ ਨਿਸ਼ਾਨ ਦੋਵਾਂ ਪਾਸੇ ਆ। ਪੂਛ ਬਿਲਕੁਲ ਹਵਾਨੇ ਨੂੰ ਟੱਚ ਕਰਦੀ ਵਾਈਟ, ਉੱਪਰੋਂ ਬਿਲਕੁਲ ਖੁੱਡਿਆਂ ਤੋਂ ਜੇਕਰ ਵੇਖੀਏ ਤਾਂ ਸਿੰਗਲ ਹੱਡੀ ਸਮਝ ਕੇ ਮੇਰਾ ਭਰਾ ਸੌਦਾ ਕਰਿਓ। ਸੋਹਣੇ ਲਿਬਾਸ ਦੇ ਵਿੱਚ ਆ, ਬਾਕੀ ਤੁਹਾਡੇ ਸਾਹਮਣੇ ਆ ਪੂਰਾ ਡਿਜ਼ਾਈਨ ਲੇਵੇ ਦਾ।
ਪਿਓਰ ਨੀਲੀ ਰਾਵੀ ਆ ਸੰਧੂ ਸਾਹਿਬ।
ਲੈ ਜੇ ਤਾਂ ਲੈ ਜੇ, ਦਿਨ ਦੇ ਡੰਗ ਕੱਢ ਜੇ ਹਨਾ।
ਸੰਧੂ ਸਾਹਿਬ ਦਿਹਾੜੀ ਡੰਗ ਲੈ ਜਾਊਗੀ, 1-2 ਦਿਨ ਲੈ ਜਾਊਗੀ ਮੈਂ ਅਜੇ।
ਹਾਂ
ਬਾਕੀ ਦੁੱਧ ਚਲੋ ਆਪਾਂ ਜ਼ਿਆਦਾ ਨਾ 13-14 ਕਿਲੋ ਭਰੀ ਜਾਊਗੀ, ਜੇ ਹਿਸਾਬ ਨਾਲ ਲੇਵਾ ਕਰਮਾਂ ਵਾਲੀ ਨੂੰ ਲੱਗਾ ਨਾ।
ਠੀਕ ਆ ਵੀ। ਹਾਂ
12 ਕਿਲੋ ਦੂਜੇ ਸੂਏ ਸੰਧੂ ਸਾਹਿਬ ਦਿੱਤਾ ਉਹਨੇ, ਆਪਾਂ ਐਵੇਂ ਕਹਿ ਦਈਏ ਜੀ 15 ਕਿਲੋ ਦਿੱਤਾ।
ਠੀਕ ਆ। ਲਓ ਜੀ ਤੀਜਾ ਸੂਆ ਹੁਣ ਇਸ ਵਾਰ ਸੂਣੀ ਆ ਹਨਾ, ਤੀਜਾ ਸੂਆ ਸੂਣੀ ਆ।
ਬਾਕੀ ਵਜਨ ਵੱਟਾ ਵੱਡਾ ਜਾਂ ਝੋਟੀ ਵੱਡੀ ਆ, ਛੋਟੀ ਨੀ ਗੀ।
ਇੱਥੇ ਸੰਦੀਪ ਇੱਕ ਮਿੰਟ ਰੋਕੀ ਵੀਰ ਮਾੜਾ ਜਿਹਾ, ਆਹ ਵਿਖਾ ਦਿਓ।
ਲਓ ਵੀਰ ਜੀ,
ਲਓ ਜੀ ਠੀਕ ਆ ਜੀ। ਸੋ ਮੱਝ ਮੇਰਾ ਭਰਾ ਚੈੱਕ ਕਰੋ ਇੱਕ ਵਾਰੀ ਪ੍ਰੋਪਰ ਤਸੱਲੀ ਦੇ ਨਾਲ ਦੇਖੋ, ਫੇਸ ਸਟੇਟ ਪਟਾ ਆਉਂਦਾ ਠੀਕ ਆ ਜੀ, ਅੱਖਾਂ ਬਿਲਕੁਲ ਬਿੱਲੀਆਂ, ਜਵਾਬ, ਚਾਰੇ ਪੈਰ ਮਾਰਕਿੰਗ ਦੇ ਵਿੱਚ ਆ। ਬਾਕੀ ਤੂੰ ਤੇ ਵੀ ਨਿਸ਼ਾਨ ਤੁਹਾਨੂੰ ਦਿਖਾ ਦਿੱਤਾ। ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾ ਰਿਹਾ ਸਪੇਸ ਗੈਪ, ਆਹ ਵੇਖੋ ਜੀ। ਸੋ ਮਾਰਕਿੰਗ ਨਿਸ਼ਾਨੀਆਂ, ਥੋੜਾ ਗਾਂਹ ਤੋਰਿਓ ਵੀਰ,
ਲਓ ਵੀਰ ਜੀ,
ਆਹ ਦੇਖੋ,
ਤੋੜ ਦਈਏ ਜੀ।
ਆਹ ਤੋਰ ਦੋ, ਆਹ ਦੇਖੋ ਜੀ। ਲਓ ਵੀ ਠੀਕ ਆ ਜੀ। ਬਾਕੀ ਪੂਰੀਆਂ ਤਿਆਰੀਆਂ ਤੇ ਆ, ਆਵਾਂ ਧਾਵਾਂ ਤੇ ਆ। ਚਲੋ ਕੋਈ ਦਿਹਾੜੀ ਡੰਗ ਕੱਢ ਜੇ ਤਾਂ ਹੋਰ ਬੈਟਰ ਆ, ਅਦਰਵਾਈਜ਼ ਚਲੋ ਜਾਂਦਿਆਂ ਵੀ ਸੂਪੇ ਤੇ ਕੋਈ ਮੁਸ਼ਕਲ ਵਾਲੀ ਗੱਲ ਨਹੀਂ ਗੀ।
ਬਹੁਤ ਜ਼ਿਆਦੀ ਮੈਂ ਚੰਗੀ ਆ ਸੰਧੂ ਸਾਹਿਬ, ਪਿੱਛੇ ਭਾਰ ਦੀ ਫੁੱਲ ਗਰੰਟੀ ਹੋਊਗੀ ਸੰਧੂ ਸਾਹਿਬ।
ਆਹ
ਕੋਈ ਪਿੱਛੇ ਦੇ ਭਾਰ ਪਾਵੇ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਇਹਦੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ
ਅਗਲਾ ਆਪਦੇ ਘਰ ਲਾ ਕੇ ਤਸੱਲੀ ਚਵਾਂ ਥਣਾਂ ਦੀ ਕਰਕੇ ਫੇਰ ਪੇਮੈਂਟ ਘੱਲ ਦੇ।
ਠੀਕ ਹੈ ਭਰਾ। ਚਲੋ ਜੀ
ਪਿੱਛੇ ਭਾਰ ਦੀ, ਬਾਕੀ ਫੇਰ ਵੀ ਦੋਵਾਂ ਦਿਨਾਂ ਤੱਕ ਅਗਲੇ ਦੇ ਘਰ ਦੀ ਗਰੰਟੀ ਦੇਵਾਂਗੇ।
ਲਓ ਜੀ। ਸੋ ਆਹ ਤਸੱਲੀਆਂ ਜਿਹੜੀਆਂ ਦੋਸਤੋ ਤੁਹਾਨੂੰ ਮਿਲਦੀਆਂ ਪਈਆਂ ਨੇ।
ਹਾਂਜੀ, ਇਹ ਨਹੀਂ ਸੰਧੂ ਸਾਹਿਬ ਗੱਲਾਂ ਨਾ ਦੇਈ ਜਾਂਦੇ ਆ, ਮੈਂ ਨਹੀਂ ਆਦਾ ਮੈਨੂੰ ਨਾ ਫੋਨ ਕਰਨ, ਤੁਹਾਨੂੰ ਫੋਨ ਕਰਨ ਵੀ ਸੰਦੀਪ ਨੇ ਕਿਹਾ ਸੀ ਤੇ ਪਿੱਛਾ ਮਾਰ ਗਈ ਮੈਂ।
ਆਹ
ਗਾੜੀ ਧਿਆਨ ਰੱਖਣਾ ਅਗਲੇ ਦੀ ਮਰਜ਼ੀ ਆ।
ਬਸ ਬਸ ਬਸ, ਉਹਨੇ ਬਹੁਤ ਸੋਹਣੀ ਆ, ਸਾਫ ਸੁਥਰਾ ਲੇਵਾ ਬਿਲਕੁਲ ਬਰੀਕੀ ਦੇ ਵਿੱਚ।
ਪਿੱਛੇ ਭਾਰ ਦੀ ਫੁੱਲ ਗਰੰਟੀ ਹੋਊਗੀ ਆਪਣੀ। ਸਫਾਈ ਵੇਖੋ ਕਿੱਡੀ ਚੰਗੀ ਲੱਗੀ ਹੈ।
ਤੇ ਕਰੋ ਮੇਰੇ ਵੀਰ ਠੀਕ ਆ ਜੀ ਵਿਚਾਰ।
ਚੰਗੀ ਮੱਝ ਆ, ਜਿਹੜੇ ਭਰਾ ਕੇ ਨੀਲੀ ਦੀ ਮੱਝ ਖਰੀਦਣ ਤੇ ਚਾਹਵਾਨ ਆ, ਜ਼ਰੂਰ ਤੁਸੀਂ ਹੱਥ ਪਾ ਲਓ, ਠੀਕ ਆ।
ਬਿਲਕੁਲ, ਇੱਧਰ ਦੇਖੋ, ਪਤਲਾ ਚੰਮ ਆ।
ਹਾਂ।
ਆਹ ਵੇਖੋ, ਦੁੱਧ ਸੰਧੂ ਸਾਹਿਬ ਦਊ ਕਿਉਂ ਨਾ ਕਰਮਾਂ ਵਾਲੀ।
ਆ ਵੇਖੋ, ਕਾਗਜ਼ ਵਰਗੀ ਪਤਲੀ ਚਮੜੀ ਆ,
ਬਹੁਤੀ ਖਰੀ ਆ, ਲੇਵਾ ਵੇਖੋ ਕਿੱਡਾ ਸਾਫ਼ ਆ।
ਚੰਗੀ ਆ, ਜਿੰਨੀ ਵੀ ਆ ਕਰਮਾਂ ਵਾਲੀ ਬਹੁਤ ਚੰਗੀ ਆ। ਤੇ ਇਹਦਾ ਮੁੱਲ ਵੀਰ ਸੰਦੀਪ ਕੀ ਰਹੂਗਾ ਅੱਜ?
ਇਹਦਾ ਮੁੱਲ ਕਰਦੇ ਸੰਧੂ ਸਾਹਿਬ ਲੱਖ ਰੁਪਈਆ, ਉਹ ਚੋਂ ਮਾਣ ਤਾਨ ਕਰ ਦਈਏ, ਦੇ ਦਈਏ 95,000 ਦੀ, 95 ਦੀ ਦੇ ਦਈਏ।
ਹਾਂ, 95 ਦੀ। ਯੈਸ ਨੋ ਹੈ।
ਜੈਸ ਨੂੰ 92 ਦੀ ਦੇ ਦਈਏ, ਤਿੰਨ ਛੱਡ ਦਈਏ, 92,000 ਦੀ ਦੇ ਦਾਂਗੇ।
ਲਓ ਜੀ, 3000 ਹੋਰ ਛੱਡਤਾ, 92,000 ਦੀ, 92,000 ਦੀ ਇਹ ਮੱਝ ਜਾਂਦੀ ਰਹੂਗੀ।
ਹਾਂ, ਇਹ ਤੋਂ ਘੱਟ ਨਹੀਂ ਸੰਧੂ ਸਾਹਿਬ ਦੇਣੀ। ਆਪਾਂ ਨੂੰ 1000 2000 ਬਚ ਗਿਆ ਤੇ ਆਪਾਂ ਫੜਾ ਦੇਣੀ, 92,000 ਦੀ ਦੇ ਦਾਂਗੇ ਸੰਧੂ ਸਾਹਿਬ ਜੈਸ ਤੇ ਨੋ।
ਬਾਕੀ ਮੇਰਾ ਭਰਾ ਪੂਰਾ ਸਟਰਕਚਰ ਤੁਸੀਂ ਵੇਖ ਲਿਆ, ਸਾਰੀ ਮੱਝ ਪੂਰੀ ਕਾਇਮ ਆ, ਪੂਰੀ ਐਕਟਿਵ ਆ, ਪੂਰੇ ਭਾਰੇ ਪਿੰਡੇ ਦੀ ਆ ਕਰਮ ਵਾਲੀ।
ਵੱਡੀ ਮੈਂ ਆ ਸੰਧੂ ਸਾਹਿਬ ਜੀ।
ਬਾਕੀ ਮੇਰਾ ਭਰਾ ਸਾਂਭੋ ਦੁੱਧ ਕਰਮ ਵਾਲੀ, ਪਤਾ ਨਹੀਂ ਕਿੱਥੇ ਕਿੰਨਾ ਚਵਾ ਜੇ।
ਉਹ ਇਹਦਾ ਪਤਾ ਹੀ ਕੋਈ ਨਹੀਂ ਸੰਧੂ ਸਾਹਿਬ, ਭਾਵੇਂ 14-15 ਲੀਟਰ ਕੱਢ ਜੇ ਕਰਮਾਂ ਵਾਲੀ, ਜੇ ਹਿਸਾਬ ਨਾਲ ਇਹਦਾ ਲੇਵਾ ਸਾਫ ਆ।
ਆਹ ਵੇਖੋ, ਆਹ ਵੇਖੋ ਜੀ, ਠੀਕ ਆ, ਮਾਰੋ ਨਿਗਾਹ, ਠੀਕ ਆ।
ਅਜੇ ਵੀ 2 ਦਿਨ ਲੈ ਜਾਣੇ ਨੇ।
ਆ ਸੋਹਣਾ ਸਟਰਕਚਰ ਆ ਬਾਡੀ ਦਾ, ਆਹ ਦੇਖੋ। ਲੈ ਵੀ ਸੰਦੀਪ, ਇਹ ਆਪਣੇ ਕੋਲ ਸੀ ਐਂਡ ਦੇ ਵਿੱਚ ਮੱਝ ਨੀਲੀ ਰਾਵੀ ਦੀ।
ਹਾਂਜੀ ਹਾਂਜੀ।
ਸੋ ਇਹ ਅੱਜ ਦੋਸਤੋ ਐਨੀਮਲ ਜਿਹੜੇ ਮੋਟੇ ਤੌਰ ਤੇ ਤੁਹਾਨੂੰ ਦਿਖਾਤੇ ਆ, ਜਿੰਨੀ ਵੀ ਆ ਬਿਲਕੁਲ ਬਰੀਕ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਉਮੀਦ ਕਰਦੇ ਆ ਜਾਨਵਰ ਚੰਗੇ ਲੱਗੇ ਆ ਤੇ ਮੇਰੇ ਭਰਾ ਕਰੋ ਸੌਦਾ।
ਚਲੋ ਭੈਣ ਭਰਾ ਵੱਧ ਤੋਂ ਵੱਧ ਵੀਡੀਓ ਨੂੰ ਵੀ ਸ਼ੇਅਰ ਕਰਨਗਾ ਤੇ ਜਾਨਵਰ ਵੀ ਸਾਰੇ ਸੁਥਰੇ ਆ, ਇਹ ਨਹੀਂ ਗੱਲ ਵੀ ਜਾਨਵਰ ਕੋਈ ਮਾੜਾ ਹੋਊਗਾ।
ਹਾਂ ਬਿਲਕੁਲ ਜੀ, ਬਿਲਕੁਲ, ਬਸ ਜੀ ਬਸ,
ਮਹਾਰਾਜ ਲਹਿਣਾ ਕਰੇ ਗਾੜੀ ਅਗਲੇ ਨੂੰ ਜਾ ਕੇ ਵੀ। ਆਹ ਵੇਖੋ ਕਿੱਡੀ ਪੋਲੀ ਗਾਂ, ਧਾਰਾਂ ਮਾਰੀਆਂ ਤੇ ਵਗਣ ਦੇ ਵੀ।
ਵਗਨ ਦਾ ਵੀ ਪਸਮਾ ਚ ਆ ਗਈ ਆ। ਤੇ ਚਲੋ ਮਗਰ ਪਲੱਸ ਪੁਆਇੰਟ ਆ ਸੰਦੀਪ, ਵੱਛੀ ਵੀ ਬੜੀ ਬਰਕਰਾਰ ਆ।
ਹਾਂਜੀ ਹਾਂਜੀ, ਪਸੰਦ ਸੀ ਨਾ ਬਹੁਤ ਜ਼ਿਆਦੀ ਸੰਧੂ ਸਾਹਿਬ। ਇਹਦਾ ਸੀਮਨ ਵੀ ਹੈਗਾ ਉਹਨਾਂ ਕੋਲ, ਪਤਾ ਨਹੀਂ ਕਿਹੜੇ ਸੀਮਨ ਦੀ ਆ, ਜਰਸੀ ਆ ਵੱਛੀ।
ਹਾਂ
ਮੈਂ ਤੁਹਾਨੂੰ ਉਹ ਵੀ ਲਿਆ ਕੇ ਦੇ ਸਕਦਾ ਵਾਂ ਜੇ ਕੋਈ ਵੀਰ ਨੇ ਕਿਸੇ ਨੇ ਲੈਣੀ ਆ। ਬਾਇਓ ਡਾਟਾ ਇਹਦਾ ਸਾਰਾ ਮੇਰੇ ਕੋਲ ਪਿਛਲਾ ਹੈਗਾ ਵਾ।
ਚਲੋ ਜੀ, ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਸੰਦੀਪ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ 84370 ਜੀ 38947, ਇੱਕ ਹੈਗਾ ਜੀ 98146 ਜੀ 38947 ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਠੀਕ ਹੈ, ਸਤਿ ਸ੍ਰੀ ਅਕਾਲ ਜੀ। ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ। ਅੱਜ ਐਨੀਮਲ ਜਿਹੜੇ ਤੁਹਾਨੂੰ ਦਿਖਾ ਦਿੱਤੇ ਆ, ਆਣ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਖੁੱਲਾ ਦਿਲ ਖੁੱਲਾ ਟਾਈਮ ਕੱਢ ਕੇ ਤਸੱਲੀਆਂ ਕਰੋ। ਧੰਨਵਾਦ ਪੂਰੀ ਵੀਡੀਓ ਦੇਖਣ ਦੇ ਲਈ, ਸਾਰੇ ਵੀਰ ਸਪੋਰਟ ਕਰਦੇ ਹੋ, ਜਿਉਂਦੇ ਵਸਦੇ ਰਹੋ, ਮਿਹਰਬਾਨੀ ਜੀ।